ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹੋਸਟ PS Chauhan. ਬਠਿੰਡੇ ਵਿੱਚ ਇੱਕ ਮੁੱਦਾ ਬਹੁਤ ਹੀ ਭਖਿਆ ਹੋਇਆ, ਹਰੇ ਭਰੇ ਦਰਖਤਾਂ ਨੂੰ ਕੱਟਿਆ ਜਾ ਰਿਹਾ ਸਲਿੱਪ ਰੋਡ ਦੇ ਨਾਂ ਤੇ। ਸਾਡੇ ਨਾਲ ਹਮੇਸ਼ਾ ਇਸ ਤਰ੍ਹਾਂ ਗੁਰਮੀਤ ਸਿੰਘ ਸਿੱਧੂ ਜੀ, ਉਹਨਾਂ ਤੋਂ ਪੁੱਛਦੇ ਆਂ ਵੀ ਕੀ ਮਾਮਲਾ ਹੈ ਇਹ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਟੀਵੀ ਤੇਜ਼ ਦੇ ਵਿੱਚ। ਕੀ ਮਾਮਲਾ ਜਿਹੜਾ ਬਠਿੰਡੇ ਵਿੱਚ ਇਹ ਹਰੇ ਭਰੇ ਦਰਖਤਾਂ ਨੂੰ ਸਲਿੱਪ ਰੋਡ ਦੀ ਮਨਜ਼ੂਰੀ ਲੈ ਕੇ ਕੱਟਿਆ ਜਾ ਰਿਹਾ ਹੈ?
ਪਹਿਲਾਂ ਤੁਹਾਡਾ ਚੌਹਾਨ ਸਾਹਿਬ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਮਤਲਬ ਆਉਣੇ ਹੋ ਤੁਹਾਡੇ ਵਿੱਚ ਵਿਚਾਰ ਲੈਣ ਵਾਸਤੇ। ਪਰ ਇਹ ਜਿਹੜਾ ਮਸਲਾ ਹੈਗਾ, ਮੈਂ ਵੀ ਇੱਕ ਦੋ ਦਿਨਾਂ ਤੋਂ ਦੇਖ ਰਿਹਾ, ਕਾਫੀ ਫੇਸਬੁੱਕ 'ਤੇ ਚਰਚਿਤ ਹੋ ਰਿਹਾ। ਅਸਲ 'ਚ ਜਿਹੜੀ ਸਲਿੱਪ ਰੋਡ ਹੁੰਦੀ ਹੈ ਨਾ, ਇਹ ਸਲਿੱਪ ਰੋਡ ਵਾਸਤੇ ਮਨਜ਼ੂਰੀ ਲੈਣੀ ਪੈਂਦੀ ਹੈ, ਤਾਂ ਉਹਦੇ ਵਾਸਤੇ ਕੋਈ ਸੰਸੀਅਰ ਮਤਲਬ ਇੰਡਸਟਰੀ ਜਾਂ ਕੋਈ ਅਦਾਰੇ ਹੋਣੇ ਚਾਹੀਦੇ ਆ ਸਰਕਾਰ ਦੇ। ਜਿਵੇਂ ਮੰਨ ਲਓ ਕੋਈ ਜਿਵੇਂ ਆਪਣੇ ਬਠਿੰਡੇ ਜੱਸੀ ਚੌਕ ਦੇ ਵਿੱਚ ਤੇਲ ਡਿਪੂ ਹੈ, ਉਹਦੇ ਵਾਸਤੇ ਕਿਉਂਕਿ ਬਹੁਤ ਸੰਸੀਰ ਹੈ, ਤੇਲ ਦੇ ਵਿੱਚ ਕੋਈ ਕਿਤੇ ਵੀ ਕੋਈ ਨੁਕਸਾਨ ਹੋ ਜਾਏ ਤਾਂ ਬਹੁਤ ਵੱਡਾ ਲੋਕਾਂ ਦਾ ਨੁਕਸਾਨ ਹੋ ਸਕਦਾ ਹੈ।
ਹੂੰ ਹੂੰ ਵੀ ਉੱਥੇ ਕਹਿਣ ਦਾ ਮਤਲਬ ਵੀ ਉੱਥੇ
ਜਿਵੇਂ ਕੋਈ ਐਮਰਜੈਂਸੀ ਵਾਲੇ ਜਿਵੇਂ ਵੱਡੇ ਅਦਾਰੇ ਹਸਪਤਾਲ ਹੋ ਗਏ, ਜਿਵੇਂ ਏਮਜ਼ ਹੋ ਗਿਆ ਜਾਂ ਕੋਈ ਮਤਲਬ ਮੈਕਸ ਹੋ ਗਿਆ ਜਾਂ ਕੋਈ ਇਹੋ ਜਿਹੀ ਇੰਡਸਟਰੀ ਹੋ ਗਈ ਜਿਵੇਂ ਰਿਫਾਈਨਰੀ ਹੋ ਗਈ, ਉੱਥੇ ਸਰਵਿਸ ਰੋਡ ਦਿੱਤੀ ਜਾਂਦੀ ਹੈ। ਉਹਨੂੰ ਸਲਿੱਪ ਰੋਡ ਵੀ ਕਹਿੰਦੇ ਆ, ਸਰਵਿਸ ਰੋਡ ਵੀ ਕਹਿੰਦੇ ਆ, ਜਿੱਥੋਂ ਦੀ ਸਾਈਡ ਤੋਂ ਜਿਹੜੇ ਵਹੀਕਲ ਹੋ ਗਏ ਉੱਥੇ ਪਹੁੰਚ ਸਕਣ ਤਾਂ ਕਿ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਪਰ ਇਹ ਸਿੱਧੂ ਸਾਹਿਬ, ਤੁਸੀਂ ਦੇਖੋਗੇ ਇਹ ਰਿਹਾਇਸ਼ੀ ਕਲੋਨੀ ਹੈ, ਰਿਹਾਇਸ਼ੀ ਕਲੋਨੀ ਵਿੱਚ ਸਲਿੱਪ ਰੋਡ ਦੀ ਕੀ ਲੋੜ ਹੁੰਦੀ ਹੈ ਸਰ? ਇਹਨਾਂ ਨੇ ਕਾਨੂੰਨ ਨੂੰ ਤਾਕ ਤੇ ਰੱਖ ਕੇ ਅਤੇ ਕਾਨੂੰਨ ਨੂੰ ਯਾਨੀ ਕਿ ਬੇਵਕੂਫ ਬਣਾ ਕੇ ਕਹਿ ਸਕਦੇ ਆ, ਉਹ ਇਹਨਾਂ ਨੇ ਮਨਜ਼ੂਰੀ ਲਈ ਹੈ।
ਰਿਹਾਇਸ਼ੀ ਕਲੋਨੀਆਂ ਕਾਫੀ ਹੈ ਬਠਿੰਡੇ ਦੇ ਵਿੱਚ, ਪਰ ਰਿਹਾਇਸ਼ੀ ਕਲੋਨੀ ਵਾਸਤੇ ਸਲਿੱਪ ਰੋਡ ਦੀ ਐਡੀ ਜ਼ਰੂਰਤ ਨਹੀਂ ਹੁੰਦੀ ਜੋ ਇਹਨਾਂ ਨੇ ਕੀਤਾ। ਸਲਿੱਪ ਰੋਡ ਵਾਸਤੇ ਮਨਜ਼ੂਰੀ ਲੈਣ ਵਾਸਤੇ ਬਹੁਤ ਲੰਬਾ ਪ੍ਰੋਸੈਸ ਹੁੰਦਾ। ਪਹਿਲਾਂ
ਪਰ ਇੱਥੇ ਹਰੇ ਭਰੇ ਦਰਖਤ ਕੱਟੇ ਜਾ ਰਹੇ ਸਲਿੱਪ ਰੋਡ ਦੇ ਨਾਂ ਤੇ ਸਰ।
ਬਿਲਕੁਲ ਨਹੀਂ, ਰਿਹਾਇਸ਼ੀ ਕਲੋਨੀ ਵਾਸਤੇ ਹਰੇ ਭਰੇ ਦਰੱਖਤ ਕੱਟੇ ਨਹੀਂ ਜਾਣੇ ਚਾਹੀਦੇ, ਇਹ ਬਿਲਕੁਲ ਗਲਤ ਹੈ। ਕਲੋਨੀਆਂ ਦੇ ਵਿੱਚ ਤਾਂ ਹਰੇ ਭਰੇ ਦਰੱਖਤ ਲਾਉਣ ਵਾਸਤੇ, ਪਾਰਕ ਛੱਡਣ ਵਾਸਤੇ ਸਰਕਾਰ ਦੁਆਰਾ ਮਤਲਬ ਦੁਆਰਾ ਜਿਹੜੇ ਸਪੈਸ਼ਲ ਆਦੇਸ਼ ਦਿੱਤੇ ਜਾਂਦੇ ਵੀ ਕਲੋਨੀ ਦੇ ਵਿੱਚ ਤੁਸੀਂ ਇੰਨੇ ਦਰੱਖਤ ਲਾਓ, ਜਿਹੜੇ ਸੜਕਾਂ ਦੇ ਨਾਲ ਇੰਨੇ ਦਰੱਖਤ ਲਾਓ, ਪਾਰਕ ਦੇ ਵਿੱਚ ਇੰਨੇ ਲਾਓ। ਉੱਥੇ ਦਰੱਖਤ ਲਾਉਣ ਵਾਸਤੇ ਸਰਕਾਰ ਦੇ ਹੁਕਮ ਹੁੰਦੇ ਆ, ਨਾ ਕਿ ਦਰੱਖਤ ਕੱਟਣ ਵਾਸਤੇ ਹੁਕਮ ਹੁੰਦੇ ਆ।
ਆਪਣੇ ਕੁਝ ਸੀਨੀਅਰ ਜਿਹੜੇ ਜੰਗਲਾਤ ਮਹਿਕਮੇ ਦੇ ਰਿਟਾਇਰ ਆਫੀਸਰ ਆ, ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ। ਪਰ ਜਿਹੜੀ ਸਲਿੱਪ ਰੋਡ ਹੁੰਦੀ ਹੈ, ਇਹ ਕਲੋਨੀ ਦੇ ਮੂਹਰੇ ਤਾਂ ਨਹੀਂ ਹੁੰਦੀ?
ਮੈਂ ਉਹੀ ਤੈਨੂੰ ਲਿਆਉਂਗਾ, ਅੱਗੇ ਗੱਲ ਆ ਜੂਗੀ, ਸਮਝ ਗਿਆ ਮੇਰੀ ਗੱਲ? ਜਦੋਂ ਸਲਿੱਪ ਰੋਡ ਅਪਲਾਈ ਕਰਤੀ।
ਹਾਂਜੀ, ਮੈਨੂੰ ਨਾ ਮੈਂ ਹੁਣ ਰਿਕਾਰਡ, ਹਾਂਜੀ,
ਨਹੀਂ, ਇੱਕ ਮਿੰਟ, ਮੇਰੀ ਗੱਲ ਸੁਣ ਲੈ, ਦੋ ਬਾਹਲੇ ਲੰਬੀ ਲੈ ਜਾਂਦਾ।
ਅੱਛਾ,
ਜਦੋਂ ਸਲਿੱਪ ਰੋਡ ਅਪਲਾਈ ਕਰਤੀ ਇਹਨਾਂ ਨੇ ਇਹ,
ਮੈਨੂੰ ਨਾ ਸਾਰੀ ਗੱਲ ਦੂਰੀ ਵਾਰ ਸਮਝਾਓ ਵੀ ਇਹ ਜਿਹੜੇ ਇਹ ਕਲੋਨੀ ਵਾਲੇ ਆ, ਇਹਨਾਂ ਨੇ DC ਸਾਹਿਬ ਨੂੰ ਲਿਖ ਕੇ ਦਿੱਤਾ ਸਲਿੱਪ ਰੋਡ ਦੀ।
ਹਾਂ ਸਮਝ ਗਿਆ ਵੀ ਇਹ ਤਾਂ ਆਪਣਾ ਨਕਸ਼ਾ ਦੇ ਦਿੰਦੇ ਆ ਵੀ ਅਸੀਂ ਆਹ ਨਕਸ਼ਾ ਇੰਨਾ ਆਹ ਲੈਣਾ ਅਸੀਂ, ਠੀਕ ਹੈ।
ਅੱਛਾ, ਠੀਕ ਹੈ, ਠੀਕ ਹੈ ਜੀ, ਜੀ।
ਔਰ ਰੁੱਖਾਂ ਰੱਖਾਂ ਦਾ ਕੁਝ ਨਹੀਂ ਲੈਂਦੇ ਹੁੰਦੇ ਇਹ, ਵੀ ਇੰਨਾ ਅਸੀਂ ਸਲਿੱਪ ਰੋਡ ਲੈਣੀ ਹੈ।
ਅੱਛਾ, ਤੇ ਸਰ ਇਹ ਸਲਿੱਪ ਜਦੋਂ ਸਲਿੱਪ ਰੋਡ ਮੰਗਦੇ ਆ, ਉਹਦੇ ਵਿੱਚ ਦੱਸਦੇ ਵੀ ਇੰਨੇ ਦਰਖਤ ਆ ਰਹੇ ਜਾਂ ਇੰਨਾ ਕੁਛ ਆ ਰਿਹਾ, ਇੰਨਾ ਕੁਛ।
ਨੋ ਨੋ ਨੋ, ਕੁਛ ਨਹੀਂ, ਨਹੀਂ ਨਹੀਂ ਨਹੀਂ, ਕੁਛ ਨਹੀਂ ਦੱਸਦੇ, ਇਹ ਨਹੀਂ ਦੱਸਦੇ, ਇਹ ਨਹੀਂ ਕਹਿੰਦੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਤਾਂ ਸਿੱਧਾ ਅਪਲਾਈ ਕਰਦੇ ਆ ਇਕੱਲਾ।
ਅੱਛਾ, ਅਪਲਾਈ ਕਰਦੇ, ਇਹਨਾਂ ਨੇ ਅਪਲਾਈ ਕੀਤਾ ਸੀ ਹੈਂ।
ਹਾਂ, ਅਪਲਾਈ ਕੀਤਾ ਸੀ ਉਹਨੇ।
ਅੱਛਾ।
ਉਸ ਤੋਂ ਬਾਅਦ ਉਹ ਭੇਜਦਾ ਚਾਰ ਪੰਜ ਮਹਿਕਮਿਆਂ ਨੂੰ।
ਠੀਕ ਹੈ ਜੀ, ਕਿਹੜੇ ਕਿਹੜੇ ਮਹਿਕਮੇ ਨੂੰ ਭੇਜਦੇ ਆ ਜੀ?
ਇੱਕ ਤਾਂ ਇਹ ਹੁੰਦਾ ਪਟਵਾਰੀ ਤਹਿਸੀਲਦਾਰ ਦਾ ਮਹਿਕਮਾ ਹੁੰਦਾ, ਇੱਕ PWD ਦਾ ਹੁੰਦਾ, ਇੱਕ ਹੁੰਦਾ ਇਹ ਆਪਣਾ ਫੋਰੈਸਟ ਡਿਪਾਰਟਮੈਂਟ ਹੁੰਦਾ, ਸਮਝ ਗਏ?
ਠੀਕ ਹੈ ਜੀ। ਠੀਕ ਹੈ ਜੀ।
ਇੱਕ ਅੱਗ ਬੁਝਾਊ ਦਾ ਵੀ ਹੁੰਦਾ।
ਕਿਹਦਾ ਜੀ?
ਠੀਕ ਹੈ, ਅੱਗ ਬੁਝਾਊ।
ਅੱਗ ਬੁਝਾਊ, ਠੀਕ ਹੈ, ਫਾਇਰ ਬ੍ਰਿਗੇਡ ਦਾ।
ਇੱਕ ਵਾਤਾਵਰਣ ਡਿਪਾਰਟਮੈਂਟ ਹੈਗਾ ਆਪਣਾ।
ਠੀਕ ਹੈ ਜੀ।
ਕਈ ਮਹਿਕਮੇ ਨੂੰ ਜਾਂਦਾ ਇਹ।
ਠੀਕ ਹੈ ਜੀ।
ਉਦੋਂ ਬਾਅਦ ਜਦੋਂ ਜਾਂਦੇ ਆ, ਇਹ ਕੇਸ ਜਾਂਦਾ ਹੈ ਬਣ ਕੇ, ਮੇਨ ਜ਼ਿਆਦਾ ਮੇਨ ਹੈਗਾ ਜੰਗਲਾਤ ਮਹਿਕਮੇ ਦਾ।
ਜੰਗਲਾਤ ਮਹਿਕਮੇ ਦਾ, ਠੀਕ ਹੈ ਜੀ।
ਜਦੋਂ ਆ ਗਿਆ, ਠੀਕ ਹੈ, ਹੁਣ ਉਹ ਫਿਰ ਭੇਜ ਦਿੰਦਾ ਰੇਂਜ ਅਫਸਰ ਨੂੰ।
ਠੀਕ ਹੈ ਜੀ, ਜੰਗਲਾਤ ਮਹਿਕਮੇ ਦੇ ਰੇਂਜ ਅਫਸਰ ਨੂੰ।
ਰੇਂਜ ਅਫਸਰ ਜਾ ਕੇ, ਹਾਂ, ਪਹਿਲਾਂ ਤਾਂ DC ਭੇਜ ਦਿੰਦਾ DFO ਨੂੰ, DFO ਨੇ ਭੇਜਤਾ ਥੱਲੇ ਰੇਂਜ ਅਫਸਰ ਨੂੰ, ਬਾਅਦ ਚੈੱਕ ਕਰਕੇ ਆ ਭਾਈ ਆ ਗਏ
ਜੀ ਸਰ।
ਵੀ ਆਹ ਰਸਤਾ ਹੈਗਾ, ਕੀ ਇਹ ਸਹੀ ਹੈ ਨਕਸ਼ਾ ਤੇ ਕਿੰਨੇ ਰੁੱਖ ਆਉਂਦੇ ਇੱਥੇ, ਉਹਦੀ ਲਿਸਟ ਬਣਾ ਕੇ ਲਿਆ।
ਠੀਕ ਹੈ ਜੀ।
ਉਹ ਭੇਜਦਾ ਬਲਾਕ ਅਫਸਰ ਨੂੰ, ਗਾਰਡ ਨੂੰ।
ਜੀ ਸਰ।
ਉਹ ਜਾਂਦੇ ਆ, ਸਾਰਾ ਜਾ ਕੇ ਚੈੱਕ ਕਰਕੇ ਨਕਸ਼ਾ ਬਣਾ ਲਿਆਉਂਦੇ ਆ।
ਜੀ ਸਰ।
ਉਹ ਉੱਥੇ ਦੱਸਦੇ ਆ ਵੀ ਸਾਡੇ ਇੰਨੀ ਜਗ੍ਹਾ ਦੇ ਵਿੱਚ ਇੰਨੇ ਰੁੱਖ ਆਉਂਦੇ ਆ, ਉਹਦਾ ਈ ਨੰਬਰ ਆ ਏ, ਸ਼ੁਮਾਰੀ ਨੰਬਰ ਆਏ, ਇੰਨੀ ਲਿਬੇਟ ਦਾ, ਪਿੱਪਲ ਹੈ, ਬੋਹੜ ਹੈ, ਜੋ ਵੀ ਹਰਾ ਹੈ, ਜੋ ਵੀ ਲਿਖ ਕੇ ਲਿਆਉਂਦੇ ਆ ਉਹ।
ਜੀ ਸਰ।
ਉਹ ਆ ਜਾਂਦਾ, ਫਿਰ ਮੁੜ ਕੇ ਰੇਂਜ ਅਫਸਰ ਸਾਈਨ ਕਰ ਦਿੰਦਾ ਹੈ।
ਠੀਕ ਹੈ ਜੀ।
ਮੁੜ ਕੇ ਜਗ੍ਹਾ ਵੀ ਲਿਖਦਾ ਵੀ ਇੰਨੇ ਹੈਕਟਰ ਜਗ੍ਹਾ ਹੈਗੀ।
ਜੀ ਸਰ।
ਜਿਹੜੀ ਰੋਡ ਹੈ ਨਾ, ਉਹ ਸਰਕਾਰ ਦੀ ਜਗ੍ਹਾ ਤੋਂ ਦੇ ਦੇਣੀ ਹੈ ਨਾ ਸਲਿੱਪ ਰੋਡ, ਉਹਦਾ ਏਰੀਆ ਬਣਦਾ ਵੀ 0.254 ਹੈਕਟੇਅਰ ਬਣ ਗਿਆ ਰਕਬਾ ਉਹ।
ਹੂੰ ਹੂੰ ਜੀ ਸਰ।
ਉਹ ਫਿਰ DFO ਦੇ ਪੈਸੇ ਬਣਾਉਂਦਾ ਹੈ।
ਅੱਛਾ ਜੀ, ਠੀਕ ਹੈ ਵੀ ਇਹਦੇ ਉਹ ਸਰ ਜਿਹੜਾ DFO ਪੈਸੇ ਬਣਾਉਂਦਾ, ਉਹ ਜਗ੍ਹਾ ਦੇ ਬਣਾਉਂਦਾ ਕਿ ਰੁੱਖਾਂ ਦੇ ਬਣਾਉਂਦਾ?
ਉਹ ਰੁੱਖਾਂ ਦੇ ਵੀ ਬਣਦੇ ਆ, ਜਗ੍ਹਾ ਦੇ ਵੀ ਬਣਦੇ ਆ।
ਠੀਕ ਹੈ ਜੀ।
9,20,000 ਰੁਪਏ ਪ੍ਰਤੀ ਹੈਕਟੇਅਰ ਹੈਗਾ ਇਹ।
ਜੀ ਸਰ।
ਉਹ ਸਾਰਾ ਕੁਝ ਗਾਈਡਲਾਈਨਾਂ 'ਚ ਗਵਰਨਮੈਂਟ ਦਾ ਬਣਿਆ ਹੋਇਆ ਹੈਗਾ।
ਜੀ ਜੀ, ਅੱਗੇ ਜੀ।
ਹਾਂ, ਉਹ ਫਿਰ ਬਣਾ ਕੇ ਪੈਸੇ ਇਹਨਾਂ ਨੂੰ ਚਿੱਠੀ ਜਾਂਦੀ ਹੈ ਕਲੋਨੀ, ਜਿਹਨੇ ਬੰਦੇ ਨੇ ਅਪਲਾਈ ਕੀਤਾ ਹੁੰਦਾ ਹੈ।
ਜੀ ਸਰ।
ਉਹ ਬੰਦਾ ਪੈਸੇ ਭਰਦਾ ਹੈ। ਉਹ ਬੰਦਾ ਫਿਰ ਜਿੰਨੀ ਜਗ੍ਹਾ ਹੁੰਦੀ ਹੈ ਉਨੀ ਜਗ੍ਹਾ ਮੁੱਲ ਲੈ ਕੇ ਰਜਿਸਟਰੀ ਕਰਾਉਂਦਾ ਮਹਿਕਮੇ ਦੇ ਨਾਂ ਤੇ।
ਜੀ ਸਰ।
ਹੁਣ ਇਹ ਪ੍ਰੋਸੀਜਰ ਹੋ ਗਿਆ।
ਸਰ ਜਦੋਂ ਤੁਹਾਡੀ ਗੱਲ ਮੈਂ ਮੰਨ ਲਿਆ, ਸਾਰਾ ਕੁਝ ਅਪਲਾਈ ਕਰਦਾ ਬੰਦਾ, ਪਰ ਉਹਦੇ ਵਿੱਚ ਜਦੋਂ ਜੰਗਲਾਤ ਮਹਿਕਮੇ ਵਾਲੇ ਜਦੋਂ ਆਉਂਦੇ ਆ, ਉਹ 'ਚ ਲਿਖਦੇ ਵੀ ਇੰਨੇ ਰੁੱਖ ਆ ਗਏ, ਵੀ ਇੰਨੇ ਰੁੱਖ ਵੱਢ ਸਕਦੇ ਆਪਾਂ, ਇੰਨੇ ਰੁੱਖ ਨਹੀਂ ਵੱਢ ਸਕਦੇ, ਇਸ ਤਰ੍ਹਾਂ ਦਾ ਕੋਈ ਪ੍ਰੋਸੀਜਰ ਹੈ?
ਹਾਂ। ਨਹੀਂ, ਜਦੋਂ ਮੈਂ ਤੈਨੂੰ ਦੱਸੀ ਹੈ ਨਾ, ਜਿੰਨੀ ਜਗ੍ਹਾ ਆ ਗਈ ਅਪਰੋਚ ਰੋਡ ਦੀ ਡਿਮਾਂਡ ਕੀਤੀ ਅਗਲੇ ਨੇ, ਉਹਨੇ ਜਿੰਨੇ ਜਿੰਨੇ ਰੁੱਖ ਆਉਣਗੇ ਉਹ ਦੇਣਗੇ ਲਿਖ। ਹਜੇ ਮਨਜ਼ੂਰੀ ਨਹੀਂ ਮਿਲੀ ਤੁਹਾਨੂੰ, ਮੇਰੀ ਗੱਲ ਸੁਣ।
ਮਨਜ਼ੂਰੀ ਮਿਲੀ ਨਹੀਂ ਹਜੇ?
ਨਹੀਂ, ਜਿੱਥੇ ਜਿਹੜੀ ਗੱਲ ਤੁਸੀਂ ਪੁੱਛ ਰਹੇ ਹੋ ਐਡਵਾਂਸ ਚੱਲਦੇ ਆ, ਉੱਥੇ ਹਜੇ ਆਪ ਪਹੁੰਚੇ ਨਹੀਂ ਆਪਾਂ।
ਅੱਛਾ ਜੀ, ਪਹੁੰਚੇ, ਚਲੋ ਜੀ, ਲਾਈਨ ਵਾਰ ਚੱਲੋ।
ਉੱਥੇ ਪਹੁੰਚੇ ਨਹੀਂ ਹਜੇ।
ਠੀਕ ਹੈ।
ਉਹ ਉਹਨੇ ਬੰਦਾ ਪੈਸੇ ਭਰ ਦਿੰਦਾ ਹੈ।
ਜੀ ਸਰ।
ਠੀਕ ਹੈ, ਉਨੀ ਜਗ੍ਹਾ ਲੈ ਕੇ ਰਜਿਸਟਰੀ ਕਰਾ ਦਿੰਦਾ ਹੈ।
ਜੀ ਸਰ।
ਉਸ ਤੋਂ ਬਾਅਦ ਇਹ ਕੇਸ ਜਾਂਦਾ 6 ਪੜਤਾਂ ਦੇ ਵਿੱਚ।
ਕਿੰਨਾ ਦੇ ਜੀ?
ਹੁਣ 6 ਪੜਤਾਂ 'ਚ ਕੇਸ ਬਣਦਾ ਇਹ।
6 ਪੜਤਾਂ 'ਚ ਬਣਦਾ, ਠੀਕ ਹੈ ਜੀ।
ਉਹ ਇੱਕ ਪੜਤ ਇੱਥੇ ਰਹਿ ਜਾਂਦੀ ਡੀਐਫਓ ਦਫ਼ਤਰ, 5 ਪੜਤਾਂ ਜਾਂਦੀਆਂ ਵਨਪਾਲ ਫਿਰੋਜ਼ਪੁਰ ਨੂੰ।
ਠੀਕ ਹੈ ਜੀ।
ਫੋਰੈਸਟ ਕੰਜ਼ਰਵੇਟਰ ਹੁੰਦਾ ਆ, ਠੀਕ ਹੈ ਉਹ ਸਾਰੇ ਸਾਈਨ ਕਰ ਦਿੰਦਾ।
ਜੀ ਜੀ।
ਉਹ ਇੱਕ ਕਾਪੀ ਰੱਖ ਲੈਂਦਾ, 4 ਭੇਜ ਦਿੰਦਾ ਮੁੱਖ ਵਨਪਾਲ ਪਲੇਨ ਨੂੰ।
ਮੁੱਖ
ਮੁੱਖ ਵਨਪਾਲ
ਵਨ ਵਿਭਾਗ ਨੂੰ, ਠੀਕ ਹੈ ਜੀ।
ਚੰਡੀਗੜ੍ਹ। ਇੱਕ ਪੜਤ ਉਹ ਰੱਖ ਲੈਂਦਾ, ਉਹ ਭੇਜ ਦਿੰਦਾ ਪ੍ਰਧਾਨ ਮੁੱਖ ਵਨਪਾਲ ਨੂੰ।
ਠੀਕ ਹੈ ਜੀ।
ਇੱਕ ਪੜਤ ਉੱਥੇ ਰੱਖ ਲੈਂਦੇ ਆ, ਅੱਗੇ ਜਾਂਦਾ ਵਨ ਮੰਤਰੀ ਕੋਲੇ।
ਠੀਕ ਹੈ ਜੀ।
ਉੱਥੇ ਇੱਕ ਪੜਤ ਰੱਖ ਲੈਂਦੇ ਆ, ਅੱਗੇ ਜਾਂਦਾ ਸੈਂਟਰ ਦਾ ਮਹਿਕਮਾ ਬਣਾਇਆ এনवायरमेंਟ ਦਾ।
ਜੀ ਜੀ।
ਜਿਹੜਾ ਇਹਨੂੰ ਮਨਜ਼ੂਰੀ ਦਿੰਦਾ ਹੈ।
ਜੀ ਸਰ।
ਉੱਥੇ ਜੋ ਚੱਲਿਆ ਜਾਂਦਾ, ਉਹ ਸਾਰਾ ਕੁਝ ਚੈੱਕ ਕਰਦੇ ਆ ਵੀ ਪੈਸੇ ਸਹੀ ਆ ਗਏ, ਰੁੱਖ ਐਨੇ ਹੈਗੇ ਆ, ਡੀਐਫਓ ਲਿਖਿਆ ਹੋਇਆ, ਉਹ ਮਨਜ਼ੂਰੀ ਦੇ ਦਿੰਦਾ ਫਿਰ।
ਜੀ ਜੀ।
ਉਹ ਮਨਜ਼ੂਰੀ ਹੋ ਗਈ ਆ ਜਾਂਦੀ ਹੈ ਜਦੋਂ, ਠੀਕ ਹੈ ਜੀ। ਫਿਰ ਉਹ ਜਿਹੜੀ ਲਿਸਟ ਹੈਗੀ ਆ ਉਹ ਰੁੱਖਾਂ ਦੀ, ਉਹ ਇਹਨਾਂ ਨੂੰ ਵੀ ਆਉਂਦੀ ਹੈ, ਡੀਸੀ ਨੂੰ ਵੀ ਆਉਂਦੀ ਹੈ ਮਨਜ਼ੂਰੀ।
ਜੀ ਜੀ।
ਉਹ ਜਿਹੜੀ ਲਿਸਟ ਹੈਗੀ 30 ਰੁੱਖਾਂ ਦੀ, ਉਹ ਫਿਰ ਇਹ ਵਨ ਨਿਗਮ ਨੂੰ ਭੇਜ ਦਿੰਦੇ ਆ ਇਹਨਾਂ ਨੂੰ, ਜਿਹੜਾ ਜਿਨ੍ਹਾਂ ਨੇ ਹੁਣ ਠੇਕਾ ਦਿੱਤਾ ਹੈ।
ਜੀ ਜੀ।
ਉਹ ਫਿਰ ਇਹ ਰੁੱਖਾਂ ਨੂੰ ਨਿਲਾਮ ਕਰ ਦਿੰਦੇ ਆ ਠੇਕੇਦਾਰ ਨੂੰ।
ਅੱਛਾ, ਠੇਕੇਦਾਰ ਨੂੰ ਨਿਲਾਮ ਕਰ ਦਿੰਦੇ ਰੁੱਖ। ਅੱਛਾ ਜੀ।
ਹਾਂ, ਸਮਝ ਗਏ ਮੇਰੀ ਗੱਲ?
ਜੀ ਜੀ।
ਇਹ ਪ੍ਰੋਸੀਜਰ ਹੈ ਇਹਦਾ।
ਇਹ ਪ੍ਰੋਸੀਜਰ ਸਰ।
ਹੁਣ ਹੁਣ ਸੁਣੋ, ਇੱਥੇ ਜਿਹੜੀ ਇੱਥੇ ਇਸ਼ੂ ਬਣਿਆ ਹੁਣ, ਇਹ ਗੱਲ 100% ਜਾਇਜ਼ ਹੈ ਵੀ ਰੁੱਖ ਨਹੀਂ ਵੱਢਣੇ ਚਾਹੀਦੇ।
ਜੀ ਸਰ।
ਹੁਣ ਆ ਗਿਆ ਲਕੂਲਾ ਲੀਗਲ ਦਾ, ਕਾਨੂੰਨ ਦਾ।
ਹਾਂਜੀ।
ਹੁਣ ਜਿਹੜੀ ਅਪਰੋਚ ਰੋਡ ਦੇ ਵਿੱਚ ਦੀ ਗੱਲ ਕਹੀ ਸੀ ਵੀ ਕੀ ਦੇ ਸਕਦੇ ਕਿ ਨਹੀਂ ਦੇ ਸਕਦੇ ਅਸੀਂ ਉਹ ਆਪਣਾ
ਸਲਿੱਪ ਰੋਡ, ਸਲਿੱਪ ਰੋਡ, ਠੀਕ ਹੈ ਜੀ।
ਇਹ ਸੈਂਟਰ ਸਰਕਾਰ ਦੀਆਂ ਗਾਈਡਲਾਈਨ ਆਈਆਂ ਵੀ ਹੈ, ਹਰ ਇਹ ਬਦਲਦੀਆਂ ਰਹਿੰਦੀਆਂ ਗਾਈਡਲਾਈਨਾਂ।
ਜੀ।
ਕਿਉਂਕਿ ਇਹ ਸੁਪਰੀਮ ਕੋਰਟ ਦੇ ਵੱਲੋਂ ਹੈ ਸਾਰਾ ਕੁਝ ਇਹ।
ਜੀ।
ਇਹ ਬਦਲਦੀਆਂ ਰਹਿੰਦੀਆਂ ਗਾਈਡਲਾਈਨਾਂ ਵੀ ਹੁਣ ਐਂ ਕਰ ਦਿਓ, ਹੁਣ ਐਂ ਕਰ ਦਿਓ, ਹੁਣ ਐਂ ਕਰ ਦਿਓ।
ਹੂੰ ਹੂੰ ਆਪਾਂ
ਉਹ ਜਿਹੜੀ ਸੁਣੋ, ਇੱਕ ਗਾਈਡਲਾਈਨ ਹੈਗੀ ਹੈ ਵੀ ਜਿਹੜੀ ਸਲਿੱਪ ਰੋਡ ਦੇਣੀ ਹੈ ਇਹ ਹਰ ਬੰਦੇ ਨੂੰ ਨਹੀਂ ਦੇਣੀ।
ਜੀ ਜੀ।
ਇਹ ਜੇ ਕੋਈ ਤੁਸੀਂ ਹਸਪਤਾਲ ਬਣਾਉਂਦੇ ਹੋ,
ਹਾਂਜੀ ਬਿਲਕੁਲ ਜੀ।
ਜੇ ਤੁਸੀਂ ਕੋਈ ਕਾਰਖਾਨਾ ਲਾਉਂਦੇ ਹੋ ਜਾਂ ਜਿਹਦੇ ਜਾਂ ਕੋਈ ਮਿਲਟਰੀ ਜਗ੍ਹਾ, ਕੋਈ ਮਿਲਟਰੀ ਦਾ ਕੋਈ ਚੀਜ਼ ਹੈਗੀ ਹੈ
ਜਿੱਥੇ ਲੋਡਿੰਗ ਸਮਾਨ ਆ ਰਿਹਾ ਜਾਂ ਹੋਰ ਆ ਰਿਹਾ,
ਜਾਂ ਉਹ ਉੱਥੋਂ ਕੋਈ ਦਰਖਤ ਤੇ ਚੜ੍ਹ ਕੇ ਕੋਈ ਬੰਦੂਕ ਨਹੀਂ ਚਲਾ ਸਕਦਾ ਬੰਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਗਾਈਡਲਾਈਨਾਂ ਦੇ ਵਿੱਚ ਹੈਗਾ।
ਇਹ ਗਾਈਡਲਾਈਨ ਯਾਨੀ ਕਿ ਹਰੇਕ ਮਹਿਕਮੇ ਨੂੰ ਨਹੀਂ, ਯਾਨੀ ਕਿ ਕਲੋਨੀਆਂ ਵਾਸਤੇ ਜ਼ਰੂਰੀ ਨਹੀਂ ਇਹ, ਯਾਨੀ ਕਿ ਜਿਹੜੇ ਤੁਸੀਂ ਦੱਸੀਆਂ ਜੀ ਕਿ ਮਿਲਟਰੀ ਦਾ ਹੋ ਗਿਆ, ਉਹ ਰੁੱਖ ਅੜਚਨ ਪੈਦਾ ਕਰਦੇ ਉਸ ਦੇ ਵਿੱਚ, ਉਹ ਚੀਜ਼ ਹੈ।
ਹਾਂ, ਪੜ੍ਹਨਾ ਪਊਗਾ ਤੁਹਾਨੂੰ।
ਅੱਛਾ ਜੀ, ਫੇਰ ਜੀ ਫੇਰ ਇਹ ਫੇਰ
ਉਹ ਗਾਈਡਲਾਈਨ ਦੇ ਵਿੱਚ ਇਹ ਕਲੋਨੀ ਨਹੀਂ ਆਉਂਦੀ।
ਇਹ ਕਲੋਨੀ ਨਹੀਂ ਆਉਂਦੀ। ਹਾਂ, ਇਹੀ ਗੱਲ ਅਸੀਂ ਕਹਿ ਰਹੇ ਸੀ ਨਾ ਸਰ ਵੀ ਇਹ ਕਲੋਨੀ ਉਹਨਾਂ ਦਰਖਤ ਵੱਢਣ ਵਾਲੇ, ਯਾਨੀ ਜੇ ਦਰਖਤ ਆਪਾਂ ਮਨਜ਼ੂਰੀ ਲੈਂਦੇ ਆ ਵੱਢਣ ਦੀ, ਉਹ ਮਨਜ਼ੂਰੀ ਵਿੱਚ ਇਹ ਕਲੋਨੀਆਂ ਨਹੀਂ ਆਉਂਦੀਆਂ। ਕਲੋਨੀਆਂ ਵਾਲੇ ਦਰਖਤ ਸਲਿੱਪ ਰੋਡ ਨਹੀਂ ਲੈ ਸਕਦੇ ਦਰਖਤ ਵੱਢਣ।
ਇਹ ਜ਼ਬਾਨੀ ਗੱਲ ਨਹੀਂ ਆਪਾਂ ਕਹਿ ਸਕਦੇ, ਜੇ ਤੁਹਾਡੇ ਕੋਲੇ ਗਾਈਡਲਾਈਨ ਪਈ ਹੋਊ ਨਾ ਫਿਰ ਕਹਿ ਸਕਦੇ ਤੁਸੀਂ।
ਜੀ ਜੀ ਜੀ। ਨਹੀਂ
ਉਹਦਾ ਭਾਊ ਰੌਲਾ ਨਾ।
ਹਾਂਜੀ।
ਉਹਦਾ ਭਾਊ ਰੌਲਾ ਕਹੀ ਜਾਓ, ਕੋਈ ਨਹੀਂ ਪੁੱਛਦਾ।
ਮੇਰੀ ਗੱਲ ਸੁਣੋਗੇ? ਮੈਂ ਵੀ ਇਹੀ ਲਾ ਤੁਹਾਨੂੰ ਜ਼ੁਬਾਨੀ ਦੱਸ ਰਿਹਾ।
ਹਾਂਜੀ ਹਾਂਜੀ।
ਜਿਵੇਂ ਹੁਣ ਤੁਸੀਂ ਕਹਿੰਦੇ ਹੋ ਮੈਂ ਵਾਈਡ ਲੈਣੀ ਚਾਹੁੰਦਾ, ਮੈਂ ਜੇ ਮੇਰੇ ਕੋਲ ਸਾਹਮਣੇ ਗਾਈਡਲਾਈਨ ਹੋਣਗੀਆਂ, ਮੈਂ ਤਾਂ ਹੀ ਬੋਲੂੰਗਾ।
ਪਰ ਇਹ ਗਾਈਡਲਾਈਨ ਤਾਂ ਇੰਨੀ ਗਾਈਡਲਾਈਨ ਤਾਂ ਹੈਗੀ ਹੈ ਨਾ ਵੀ ਜਿਹੜੇ ਵਾਲੇ ਦਰਖਤ ਆਣ, ਮੰਨ ਲਓ ਇਹ ਕਲੋਨੀ ਹੈ ਸਿਰਫ, ਠੀਕ ਹੈ ਜੀ, ਜੇ ਕਲੋਨੀ ਹੈ, ਨਾ ਤਾਂ ਇਹ ਮਿਲਟਰੀ ਏਰੀਆ, ਨਾ ਕੋਈ ਫੈਕਟਰੀ ਏਰੀਆ, ਨਾ ਕੋਈ ਇਹੋ ਜਿਹਾ ਏਰੀਆ ਜਿੱਥੇ ਕਿ ਟ੍ਰੈਫਿਕ ਜਾਮ ਦਾ ਪ੍ਰਬੰਧ ਹੁੰਦਾ, ਇਹੋ ਜਿਹਾ ਤਾਂ ਕੋਈ ਏਰੀਆ ਹੈ ਨਹੀਂਗਾ, ਜਾਂ ਕੋਈ ਵੱਡਾ ਮਾਲ ਹੋਵੇ ਜਾਂ ਕੋਈ ਹੋਰ ਹੋਵੇ।
ਯਾਰ ਇਹਨਾਂ ਨੇ ਬੇਟੇ ਇਹਨਾਂ ਨੇ ਕੀ ਕੀਤਾ, ਉਦੋਂ ਜਾ ਕੇ ਜਦੋਂ ਸਲਿੱਪ ਰੋਡ ਅਪਲਾਈ ਕੀਤੀ ਹੈ, ਜਾ ਕੇ ਇਹਨਾਂ ਨੇ ਟੈਚੀ ਭਰ ਕੇ ਦਿੱਤੇ।
ਹਾਂਜੀ।
ਉਹਨਾਂ ਨੇ ਅੱਖਾਂ ਮੀਚ ਕੇ ਕੇਸ ਭੇਜਤਾ। ਸੁਣ ਲੈ,
ਇਹਦੇ ਵਿੱਚ ਦੋਸ਼ੀ ਕਿਹੜੇ ਕਿਹੜੇ ਮੰਨਾਂਗੇ ਆਪਾਂ?
ਇੱਕ ਤਾਂ DFO ਬਣੂਗਾ ਮੇਨ।
ਠੀਕ ਹੈ ਜੀ।
ਉਸ ਸਮੇਂ ਜਿਹੜਾ ਸੀਗਾ ਜਿਹਨੇ ਉਹ ਸਾਈਨ ਕੀਤੇ ਆ।
ਜੀ ਠੀਕ ਹੈ ਜੀ।
ਕੋਈ ਵੀ ਹੈ ਚਾਹੇ, ਉਸ ਸਮੇਂ ਦਾ ਰੇਂਜ ਅਫਸਰ
ਜੀ,
ਉਹ ਮੈਂ ਦੋਨੇ ਬਣਨਗੇ ਮੇਨ, ਉਸ ਸਮੇਂ ਦਾ ਕੰਜ਼ਰਵੇਟਰ।
ਬਿਲਕੁਲ ਜੀ। ਇਹਨਾਂ ਨੇ ਜਿਹੜਾ ਕੁਝ ਲਿਖ ਕੇ ਦਿੱਤਾ ਹੈ ਇਹਦੇ ਵੱਲੋਂ, ਉਹ ਲਿਖ ਕੇ ਦਾ ਉਹਦੇ ਵਿੱਚ ਕੀ ਲਿਖ ਕੇ ਦਿੱਤਾ ਇਹ ਆਪਾਂ ਨੂੰ ਨਹੀਂ ਪਤਾ।
ਮੈਂ ਉਹੀ ਤਾਂ ਕਹਿ ਰਿਹਾ, ਮੈਂ ਕੱਲ ਦਾ ਦੇਖ ਰਿਹਾ ਡਰਾਮਾ। ਦੇਖੋ ਗੱਲ ਸੁਣੋ, ਪਤਾ ਕੀ ਹੈ, ਲੋਕਾਂ ਨੂੰ ਪਤਾ ਨਹੀਂ ਹੁੰਦਾ, ਤਾਂ ਨਹੀਂ ਪਤਾ ਸਭ ਨੂੰ ਹੁੰਦਾ, ਠੀਕ ਹੈ ਨਾ, ਵੀ ਉਹ ਠੀਕ ਹੈ, ਹਜੂਮ ਠੀਕ ਹੈ, ਬਿਲਕੁਲ ਬਹੁਤ ਵਧੀਆ ਗੱਲ ਕਰ ਰਹੇ ਜੋ ਜਿਹੜੀ ਕਰ ਰਹੇ ਆ, ਪਰ ਉਹ ਜਦੋਂ ਹੁਣ DFO ਕੋਲ ਗਏ ਆ, ਠੀਕ ਹੈ ਨਾ, ਸਭ ਤੋਂ ਪਹਿਲਾਂ DFO ਨੂੰ ਗੱਲ ਹੈ ਗਾਈਡਲਾਈਨਾਂ ਦੇ ਵੀ ਕਿੱਥੇ ਹੈ।
ਠੀਕ ਹੈ ਜੀ।
ਮੇਰੀ ਗੱਲ ਸਮਝ ਗਏ? ਜਾਂ ਤਹਿਸੀਲਦਾਰ ਆਇਆ ਸੀ ਉੱਥੇ, ਹੁਣ ਤਹਿਸੀਲਦਾਰ ਨੂੰ ਕਿਹਾ ਵੀ ਉਹ ਇਹ ਤਾਂ ਪੁੱਛ ਰਹੇ ਆ ਲੋਕ ਵੀ ਜਿਹੜੀ ਮਨਜ਼ੂਰੀ ਗਲਤ ਮਿਲੀ ਹੈ, ਠੀਕ ਹੈ ਗਲਤ ਮਿਲੀ ਹੈ, ਪਰ ਆਪਣੇ ਕੋਲ
ਹੂੰ ਹੂੰ ਨਹੀਂ ਸਰ, ਮੈਂ ਤੁਹਾਡੀ ਗੱਲ ਹੋਲਡ ਕਰਨਾ ਚਾਹਾਂ, ਇਹ ਮਨਜ਼ੂਰੀ ਮਿਲ ਗਈ ਇਹਨਾਂ ਨੂੰ?
ਸਭ ਕੁਝ ਮਿਲ ਰਿਹਾ, ਹਾਂ ਮਨਜ਼ੂਰੀ ਮਿਲੀ ਵੀ ਸਭ ਕੁਝ ਹੈ।
ਮਨਜ਼ੂਰੀ ਮਿਲੀ ਤਾਂ ਹੀ ਦਰਖਤ ਵੱਢ ਰਿਹਾ ਉਹ।
ਹਾਂ, ਐਵੇਂ ਨਹੀਂ ਹੱਥ ਲਾ ਸਕਦੇ, ਨਾ ਨਾ,
ਐਵੇਂ ਨਹੀਂ ਹੱਥ ਲਾ ਸਕਦੇ, ਪਰ ਇਹ ਮਨਜ਼ੂਰੀ ਮਿਲੀ ਗਲਤ ਹੈ, ਯਾਨੀ ਕਿ ਇਹ ਕੋਈ
ਆਈ ਵੀ ਹੈ ਮਨਜ਼ੂਰੀ ਤੋਂ ਬਿਨਾਂ ਆਪਸ਼ਨ ਨਹੀਂ ਹੋ ਸਕਦੇ।
ਯਾਨੀ ਕਿ ਇਹਦੇ ਵਿੱਚ ਇੱਕ ਕੁਐਸਚਨ ਮਾਰਕ ਹੈ ਵੀ ਇਹ ਗਾਈਡਲਾਈਨ ਦੇਖਣੀ ਪਊਗੀ ਕਿ ਇਹ ਗਾਈਡਲਾਈਨ ਦੇ ਵਿੱਚ ਆਉਂਦੀ ਹੈ ਕਿ ਨਹੀਂ ਆਉਂਦੀ।
ਨਾ ਨਾ, ਬਸ ਤੁਸੀਂ ਜਦੋਂ ਮਨਜ਼ੂਰੀ ਅਪਲਾਈ ਕੀਤੀ ਹੈ, ਉਹ ਬੰਦੇ ਨੇ ਗਲਤ ਕੰਮ ਕੀਤਾ ਹੈ, ਕੀਤਾ 100% ਕੀਤਾ।
ਹਾਂ ਠੀਕ ਹੈ ਜੀ, ਠੀਕ ਹੈ।
ਤੁਸੀਂ ਮੈਨੂੰ ਬੰਦੂਕ ਦਾ ਲਾਇਸੈਂਸ ਦੇਤਾ, ਅਪਲਾਈ ਕਰਤਾ ਉਦਾਹਰਨ ਦੇ ਤੌਰ ਤੇ, ਠੀਕ ਹੈ, ਤੁਹਾਡੇ ਹੱਥ ਹੈ ਨਹੀਂ ਦੋਨੇ, ਠੀਕ ਹੈ, ਮੈਂ ਲਿਖਤਾ ਬਣਾਦਾ ਭਾਈ ਤੁਹਾਡੇ ਹੱਥ ਹੀ ਹੈ ਨਹੀਂ, ਜਦੋਂ ਤੇਰੇ ਡਾਕਟਰ ਬਣੇ ਹੀ ਨਹੀਂ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ ਬਿਲਕੁਲ।
ਤੂੰ ਕਿਵੇਂ ਚਲਾਏਗਾ ਬੰਦੂਕ, ਤੇਰੇ ਲੱਤ ਦਾ ਹੈ ਨਹੀਂ।
ਹਾਂ ਉਹੀ ਗੱਲ ਹੈ ਨਾ ਵੀ ਇੱਥੇ ਕੋਈ ਨਾ ਤਾਂ ਤੁਹਾਡਾ ਕੋਈ ਕਾਰਖਾਨਾ, ਨਾ ਇਹ ਮਿਲਟਰੀ ਏਰੀਆ, ਨਾ ਕੁਝ ਹੋਰ ਹੈ, ਤੁਸੀਂ ਇਹ ਜਿਹੜੀ ਪਰਮਿਸ਼ਨ ਗਲਤ ਲਈ ਹੈ।
ਹਾਂ, ਨਹੀਂ ਲਈ ਨਹੀਂ, ਦਿੱਤੀ ਗਲਤ ਹੈ।
ਲਈ ਨਹੀਂ, ਯਾਨੀ ਕਿ ਦਿੱਤੀ ਗਲਤ ਹੈ।
ਲੈਣ ਵਾਲਾ ਵੀ ਗਲਤ ਹੈ,
ਲੈਣ ਵਾਲਾ ਵੀ ਗਲਤ ਹੈ।
ਅਪਰੋਚ ਰੋਡ ਆਂਦਾ, ਸਲਿੱਪ ਰੋਡ ਗਵਰਨਮੈਂਟ ਦੀ ਆਪਾਂ ਕਿਵੇਂ ਦੇ ਸਕਦੇ ਹਾਂ?
ਅੱਛਾ, ਇਹ ਇਹਨਾਂ ਨੇ ਸਲਿੱਪ ਰੋਡ ਅਪਲਾਈ ਕੀਤੀ ਹੈ? ਹੈਂ,
ਸਲਿੱਪ ਰੋਡ ਅਪਲਾਈ ਕੀਤੀ ਹੈ, ਰਸਤਾ ਵੀ ਕੀਤਾ, ਰਸਤਾ ਥੋੜਾ ਹੀ ਹੁੰਦਾ ਨਾ।
ਠੀਕ
ਜੇ ਸਲਿੱਪ ਰੋਡ ਕੀਤੀ ਹੈ ਤਾਂ ਹੀ ਬੇਟੇ ਦਰਖਤ ਕੱਟੇ ਗਏ ਨੇ, ਨਹੀਂ ਕੱਟੇ ਨਹੀਂ ਜਾਂਦੇ ਸੀਗੇ।
ਸਰ ਹੁਣ ਜਿਵੇਂ ਕਿ ਦਰਖਤ ਇਹਨਾਂ ਨੇ ਕੱਟਤੇ, ਠੀਕ ਹੈ ਜੀ, ਦਰਖਤ ਕੱਟਣ ਦਾ ਜਿਹੜਾ ਇਹ ਹੁੰਦਾ, ਇਹ ਤੇ ਕੀ ਕ੍ਰਾਈਮ ਬਣਦਾ?
ਹਾਂ, ਕ੍ਰਾਈਮ ਤਾਂ ਕੁਛ ਨਹੀਂ ਬਣਦਾ, ਕ੍ਰਾਈਮ ਤਾਂ ਇਹੀ ਹੈਗਾ ਵੀ ਜਿਹੜੀ ਡੀਸੀ ਕੋਲ ਪਾਵਰ ਹੈ, ਡੀਸੀ ਕੇ ਠੇਕਾ ਕੈਂਸਲ ਕਰੇ ਇਹ। ਠੀਕ ਹੈ, ਤੇ ਜਿਹੜੇ ਜਿਹੜੇ ਖੜੇ ਆ ਉਹ ਖੜੇ ਆ ਰਹਿ ਜਾਣਗੇ, ਠੀਕ ਹੈ।
ਅੱਛਾ, ਦਰਖਤ ਕਿੰਨੇ ਵੱਢਦੇ ਵੈਸੇ?
ਉਹ 6 ਕਹਿੰਦੇ ਆ, 7 ਕਹਿੰਦੇ ਆ, ਉਹ ਮੈਨੂੰ ਤਾਂ ਮੌਕੇ ਤੇ ਪਤਾ ਨਹੀਂ, ਮੈਂ ਤਾਂ ਗਿਆ ਨਹੀਂ।
ਟੋਟਲ ਦਰਖਤ ਕਿੰਨੇ ਕੁ ਆਉਂਦੇ ਆ ਵੈਸੇ ਅੰਦਾਜ਼ਾ?
30 ਹੈ ਟੋਟਲ, 30 ਹੈ।
30 ਦਰਖਤ ਨੇ। ਕੰਮ ਰੋਕਤਾ ਇਹਨਾਂ ਨੇ ਵੈਸੇ?
ਹਾਂ, ਕੰਮ ਰੁਕ ਗਿਆ ਸਰ, ਰੁਕਿਆ ਹੋਇਆ ਕੰਮ, ਉਹ ਨਹੀਂ ਆ ਰਹੇ। ਹਾਂ।
ਚਲੋ ਠੀਕ ਹੈ ਜੀ, ਕੱਲ ਕਰਦੇ ਆਪਾਂ ਫਿਰ ਬਾਈਟ ਤੁਹਾਡੀ।
ਹਾਂ, ਨਹੀਂ, ਮੈਂ ਬਿਆਨ ਨਹੀਂ ਦੇ ਸਕਦਾ ਕੋਈ, ਮੇਰੇ ਕੋਲ ਗਾਈਡਲਾਈਨ ਆਉਣਗੇ ਫਿਰ ਦੇ ਸਕਦਾ ਮੈਂ। ਗਾਈਡਲਾਈਨ ਲੈ ਲਓ ਪਹਿਲਾਂ।
ਠੀਕ ਹੈ ਸਰ, ਠੀਕ।
ਜੇ ਗਾਈਡ ਲੈਣਾ ਤੁਸੀਂ ਲੈ ਲਓ ਡੀਐਫਓ ਤੋਂ।
ਠੀਕ ਹੈ ਜੀ।
ਉੱਥੋਂ ਕੰਮ ਸਟਾਰਟ ਹੋਊਗਾ।
ਜੀ ਸਰ, ਜੀ ਸਰ।
ਮੇਰੀ ਗੱਲ ਸਮਝ ਗਏ ਨਾ?
ਸਮਝ ਗਿਆ ਜੀ, ਸਮਝ ਗਿਆ।
ਹਾਂ, ਮੇਰੇ ਕੋਲ ਹੋਣਗੇ ਗਾਈਡਲਾਈਨ, ਮੈਂ ਕਹਿ ਦੂੰ ਆਹ ਦੇਖੋ ਗਾਈਡਲਾਈਨ ਨਹੀਂ ਕਹਿੰਦੀ ਸੀ।
ਚਲੋ ਤੁਸੀਂ ਵੀ ਕੋਸ਼ਿਸ਼ ਕਰੋ ਗਾਈਡਲਾਈਨ ਲੈਣ ਦੀ।
ਹਾਂ, ਅਸੀਂ ਵੀ ਕਰ ਲੈਂਦੇ ਕੋਸ਼ਿਸ਼।
ਇਹ ਨੈਟ ਤੇ ਵੀ, ਵੈਬਸਾਈਟ ਤੇ ਵੀ ਪਈ ਹੋਊ ਗਾਈਡਲਾਈਨ ਤਾਂ।
ਨੈਟ ਤੇ ਹੋਣਗੇ, ਹਾਂ, ਦੇਖ ਕੇ ਪੜ੍ਹ ਲਓ।
ਹਾਂ, ਠੀਕ ਹੈ ਜੀ।
ਹੋਣਗੇ।
ਠੀਕ ਹੈ।
ਔਰ ਇਹਦੇ ਨਾਲ ਸਾਨੂੰ ਬੜਾ ਹੋਰ ਬੜਾ ਕੁਝ ਬਣਦਾ ਜਿਹੜੀ ਪ੍ਰਦੂਸ਼ਣ ਨੂੰ ਬੜਾ ਬਿਲਕੁਲ ਬਿਲਕੁਲ, ਪ੍ਰਦੂਸ਼ਣ ਨੂੰ ਕੰਟਰੋਲ ਕਰਦੀ ਹੈ।
ਕਰੋਨਾ ਵੇਲੇ ਅਹਿਸਾਸ ਕਰਾਤਾ ਜੀ ਕੁਦਰਤ ਨੇ।
ਜਿੰਨਾ ਧੂੰਆਂ ਜੋ ਪ੍ਰਦੂਸ਼ਣ ਹੁੰਦਾ ਵਾ, ਉਹਨੂੰ ਸਾਰੇ ਨੂੰ ਇਹ ਨਸ਼ਟ ਕਰਦੀ ਹੈ ਆਪਣੇ ਵਿੱਚ। ਦਰਖਤ ਇਹਨੂੰ ਉਹਨੂੰ ਖਾ ਜਾਂਦੇ ਆ ਤੇ ਉਹਨੂੰ ਆਕਸੀਜਨ ਸਾਨੂੰ ਕਨਵਰਟ ਕਰਕੇ ਦਿੰਦੇ ਆ। ਉਸ ਤੋਂ ਬਾਅਦ ਜਿਹੜੇ ਸਾਡੇ ਕੁਦਰਤੀ ਜਾਨਵਰ ਹੈ, ਚਿੜੀਆਂ ਹੋ ਗਈਆਂ, ਤੋਤੇ ਹੋ ਗਏ, ਕਾਂ, ਜਨੌਰ, ਕਬੂਤਰ, ਜੋ ਕਾਟਵਾਂ, ਬਿੱਲੋ, ਜੋ ਦਰਖਤਾਂ ਦੇ ਉੱਤੇ ਰਹਿੰਦੇ ਆ, ਉਹਨਾਂ ਦੇ ਵਿਚਾਰਿਆਂ ਦੇ ਘਰ ਹੁੰਦੇ ਆ ਉੱਥੇ, ਉਹਨਾਂ ਦੇ ਘਰ ਉੱਜੜ ਜਾਂਦੇ ਆ, ਬੜਾ ਨੁਕਸਾਨ ਹੁੰਦਾ ਹੈ।
ਉੱਜੜੇ ਨਹੀਂ, ਉਜਾੜੇ ਆ ਜੀ।
ਇਹ ਕੁਦਰਤ ਦੇ ਨਾਲ ਖਿਲਵਾੜ ਕੀਤਾ ਜਾਂਦਾ, ਇਹ ਨਹੀਂ ਹੋਣਾ ਚਾਹੀਦਾ। ਇਹ ਜੇ ਜੋ ਬਣਦੀ ਕਾਰਵਾਈ, ਇਹ ਮਤਲਬ ਪ੍ਰਸ਼ਾਸਨ ਇਹਦੇ ਵਾਸਤੇ ਇੱਕ ਸਪੈਸ਼ਲ ਸੈੱਟ ਬਣਾ ਕੇ ਇਹਦੀ ਪੂਰੀ ਜਿਹੜੀ ਮਨਜ਼ੂਰੀ ਮਿਲੇ ਉਹਦੀ ਪੂਰੀ ਪੜਤਾਲ ਕਰਨੀ ਚਾਹੀਦੀ ਹੈ ਤੇ ਇਹਦੇ ਵਾਸਤੇ ਸਪੈਸ਼ਲ ਕਾਰਵਾਈ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਤੇ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਆਕਰੋਸ਼ ਪਾਇਆ ਜਾ ਰਿਹਾ ਹੈ, ਉਹ ਤਾਂ ਪਰ ਉਹ ਜਿਹੜੇ ਕਲੋਨੀ ਵਾਲੇ ਆਪਦੇ ਨਿੱਜੀ ਸਵਾਰਥ, ਇੱਕ ਨਿੱਜੀ ਸਵਾਰਥ ਦੇ ਲਈ ਐਡਾ ਵੱਡਾ ਘਾਣ ਕਰ ਰਿਹਾ, ਐਡਾ ਵੱਡਾ ਉਹ ਕ੍ਰਾਈਮ, ਇੱਕ ਤਰ੍ਹਾਂ ਮੈਂ ਇਸ ਨੂੰ ਕ੍ਰਾਈਮ ਕਹੂੰਗਾ, ਇਹ ਕ੍ਰਾਈਮ ਹੈ ਕਿਸੇ ਦਾ ਘਰ ਉਜਾੜਨਾ, ਕਿਸੇ ਦਾ ਘਰ ਉਜਾੜਨਾ, ਆਕਸੀਜਨ ਜਿਹੜੇ ਦੇਣ ਵਾਲੇ ਸਾਨੂੰ ਰੁੱਖ ਹੈ ਉਹਨਾਂ ਦਾ ਕਤਲ, ਮੈਂ ਇਹਨਾਂ ਨੂੰ ਕਤਲ ਦਾ ਨਾਮ ਦਊਂਗਾ ਵੀ ਉਹਨਾਂ ਦਾ ਕਤਲ ਕੀਤਾ ਹੈ। ਕੀ ਸਜ਼ਾ ਹੋਣੀ ਚਾਹੀਦੀ ਹੈ?
ਸਜ਼ਾ ਤਾਂ ਦੇਖੋ ਇੱਕ ਤਰ੍ਹਾਂ ਦਾ ਇਹ ਹੈ ਤਾਂ ਮਤਲਬ ਕੁਦਰਤ ਨੂੰ ਕਤਲ ਕਰਨ ਦਾ ਹੀ ਮਸਲਾ ਹੈ। ਮਤਲਬ ਇੱਕ ਜੇ ਦੇਖਿਆ ਜਾਵੇ ਕੁਦਰਤ ਨੂੰ ਅਸੀਂ ਕਤਲ ਕਰ ਰਹੇ ਹਾਂ, ਜਿਹੜੀ ਕੁਦਰਤ ਦੀ ਸਾਨੂੰ ਦੇਣ ਆ ਉਹਨੂੰ ਅਸੀਂ ਨਸ਼ਟ ਕਰ ਰਹੇ ਹਾਂ ਔਰ ਉਹਦੇ ਨਾਲ ਨਾਲ ਅਸੀਂ ਬਹੁਤ ਜਾਨਵਰਾਂ ਨੂੰ ਨਾਲ ਨਸ਼ਟ ਕਰ ਰਹੇ ਹਾਂ, ਅਸੀਂ ਆਕਸੀਜਨ ਨੂੰ ਨਸ਼ਟ ਕਰ ਰਹੇ ਹਾਂ, ਅਸੀਂ ਪ੍ਰਦੂਸ਼ਣ ਨੂੰ ਬੜਾਵਾ ਦੇ ਰਹੇ ਹਾਂ। ਮਤਲਬ ਜੋ ਇਹ ਬਹੁਤ ਵੱਡਾ ਜੁਰਮ ਹੈ, ਇਹਨੂੰ ਸਰਕਾਰ ਨੂੰ ਬਹੁਤ ਮਤਲਬ ਹਲਕੇ 'ਚ ਨਹੀਂ ਲੈਣਾ ਚਾਹੀਦਾ, ਬਹੁਤ ਸੀਰੀਅਸ ਲੈ ਕੇ ਇਹਦੀ ਮਤਲਬ ਪੜਤਾਲ ਕਰਨੀ ਚਾਹੀਦੀ ਹੈ। ਮਨਜ਼ੂਰੀ ਕਿੱਥੇ ਮਨਜ਼ੂਰੀ ਮਿਲੀ ਹੈ, ਕਿਉਂ ਮਿਲੀ ਹੈ, ਇਹ ਮਤਲਬ 90% ਮੈਨੂੰ ਉਮੀਦ ਹੈ ਵੀ ਜਿਹੜੀ ਮਨਜ਼ੂਰੀ ਹੈ ਇਹ ਮਿਲੀ ਭੁਗਤ ਨਾਲ ਮਿਲੀ ਹੈ ਤੇ ਗਲਤ ਗਲਤ ਮਿਲੀ ਹੈ।
ਹਾਂ, ਇਸੇ ਮਿਲੀ ਭੁਗਤ ਨਾਲ ਗੱਲ ਸਾਡੇ ਜਿਹੜੇ ਦੋਸਤ ਆ, ਮਿੱਤਰ ਆ ਸਾਡੇ ਜੰਗਲਾਤ ਮਹਿਕਮੇ ਚ ਜਿਹੜੇ ਰਿਟਾਇਰ ਹੋਏ MADHU BHUSHAN ਜੀ ਜਿਹੜੇ ਸਾਡੇ ਆ, ਉਹ ਵੀ ਇਹਦੇ ਬਾਰੇ ਜਾਣਕਾਰੀ ਦੇਣਗੇ। ਆਹ ਦੇਖੋ ਤੁਸੀਂ। ਅੱਛਾ, ਹੁਣ ਆਪਾਂ ਤੁਸੀਂ ਸੁਣਿਆ MADHU BHUSHAN ਜੀ, MADHU BHUSHAN ਜੀ ਨੇ ਦੱਸਿਆ ਵੀ ਇਹ ਜਿਹੜੀ ਕਾਰਵਾਈ ਹੈ, ਇਹ ਇਸ ਤਰ੍ਹਾਂ ਨਹੀਂ ਹੋਈ ਕਿ ਕੋਈ ਇੰਨੇ ਡਿਪਾਰਟਮੈਂਟਾਂ ਵਿੱਚੋਂ ਨਿਕਲ ਕੇ ਫਾਈਲਾਂ ਆਣੀਆਂ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ।
ਦੇਖੋ, ਅਪਰੋਚ ਨਾਲ ਹੀ ਹੁੰਦਾ ਸਾਰਾ ਕੁਝ। ਚਾਹੇ ਤੁਸੀਂ ਉਹ ਸਿਆਣਿਆਂ ਦੀ ਇੱਕ ਕਹਾਵਤ ਹੁੰਦੀ ਹੁੰਦੀ ਸੀ ਪਹਿਲਾਂ, ਕਹਿੰਦੇ ਕੰਮ ਦੋ ਤਰੀਕਿਆਂ ਨਾਲ ਹੀ ਹੁੰਦੇ ਆ, ਜਾਂ ਤਾਂ ਜੈਕ ਨਾਲ ਹੁੰਦੇ ਆ ਜਾਂ ਚੈੱਕ ਨਾਲ ਹੁੰਦੇ ਆ। ਇਹਦੇ ਵਿੱਚ ਜਾਂ ਤਾਂ ਚੈੱਕ ਦੀ ਵਰਤੋਂ ਕੀਤੀ ਗਈ ਜਾਂ ਜੈਕ ਦੀ ਕੀਤੀ ਗਈ ਹੈ। ਇਹ ਮਨਜ਼ੂਰੀ ਦਾ ਇੱਕ ਦਰਖਤ ਕੱਟਣਾ ਹੋਵੇ, ਉਹਦੀ ਮਨਜ਼ੂਰੀ ਲੈਣ ਵਾਸਤੇ ਬੰਦੇ ਦੀਆਂ ਮਤਲਬ ਲੇਲੜੀਆਂ ਨਿਕਲ ਜਾਂਦੀਆਂ, ਚੀਕਾਂ ਨਿਕਲ ਜਾਂਦੀਆਂ।
ਲੇਲੜੀਆਂ ਨਿਕਲ ਜਾਂਦੀਆਂ, ਚੀਕਾਂ ਨਿਕਲ ਜਾਂਦੀਆਂ।
ਜਿਵੇਂ ਕਿਸਾਨ ਨੇ ਇੱਕ ਦਰਖਤ ਖੇਤ ਚੋਂ ਪੱਟਣਾ ਹੋਵੇ ਨਾ, ਨਾਲੇ ਉਹਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਉਹਦਾ ਆਪਣੇ ਖੇਤ 'ਚ ਦਰਖਤ ਹੁੰਦਾ, ਉਹਨੂੰ ਪੱਟਣ ਵਾਸਤੇ ਪਤਾ ਨਹੀਂ ਕਿੰਨਾ ਉਹਨੂੰ ਵਿਚਾਰੇ ਨੂੰ ਕਿੰਨੇ ਸਾਲ ਹੀ ਭਕਾਈ ਕਰਦਾ ਰਹਿੰਦਾ।
ਨਾਲੇ ਜੀ ਉਹ ਕਿਸੇ ਨੂੰ ਅੜਚਨ ਨਹੀਂ ਪੈਦਾ ਕਰਦਾ।
ਕਿਸੇ ਦੀ ਕੋਈ ਅੜਚਨ ਨਹੀਂ ਪੈਦਾ ਕਰਦਾ, ਕੋਈ ਰਸਤਾ ਨਹੀਂ ਬੰਦ ਕਰਦਾ, ਬਲਕਿ ਉਹਦੇ ਬਦਲੇ ਹੋਰ ਵੀ ਦਰਖਤ ਲਾਉਣ ਵਾਸਤੇ ਉਹ ਸਹਿਮਤ ਹੁੰਦਾ। ਪਰ ਉਹਦੀਆਂ ਵਿਚਾਰੇ ਦੀਆਂ ਸਾਲਾਂ ਬਾਅਦ ਉਹਦੇ ਦਫ਼ਤਰਾਂ ਦੇ ਗੇੜੇ ਚੱਕਰ ਕੱਟ ਕੱਟ ਕੇ ਥੱਕ ਜਾਂਦਾ। ਇੱਥੇ ਪਤਾ ਨਹੀਂ ਕੋਈ ਮਿੰਟਾਂ ਮਤਲਬ ਥੋੜ੍ਹੇ ਦਿਨ, ਹਫ਼ਤੇ 10 ਦਿਨਾਂ 'ਚ, ਮਹੀਨੇ 20 ਦਿਨਾਂ 'ਚ ਮਨਜ਼ੂਰੀਆਂ ਲੈ ਆਉਂਦੇ, ਪਤਾ ਨਹੀਂ ਕਿਵੇਂ ਲੈ ਆਉਂਦੇ ਆ।
ਸਰ, ਤੁਹਾਡੀ ਵੀ ਹੁਣ ਤੁਸੀਂ ਵੀ ਸੋਸ਼ਲ ਵਰਕਿੰਗ ਕਰਦੇ ਹੋ, ਤੁਸੀਂ ਰੁੱਖ ਲਗਾਉਂਦੇ ਹੋ, ਸਾਰਾ ਕੁਝ ਕਰਦੇ ਹੋ। ਆਪਾਂ ਤਾਂ ਇੱਕ ਇੱਕ ਰੁੱਖ ਲਾਉਂਦੇ ਹਾਂ, ਉਹਨੂੰ ਪਾਲਦੇ ਹਾਂ, ਪੁੱਤ ਦੀ ਤਰ੍ਹਾਂ ਪਾਲਦੇ ਹਾਂ, ਆਪਾਂ ਆਪਣੇ ਬੱਚਿਆਂ ਦੀ ਤਰ੍ਹਾਂ ਉਹਨੂੰ ਪਾਲਦੇ ਹਾਂ। ਉਹ ਜਵਾਨ ਹੋਣ ਤੋਂ ਬਾਅਦ ਉਸ ਪੁੱਤ ਦਾ ਕਤਲ ਕਰ ਦਿੱਤਾ ਜਾਵੇ, ਉਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜਿਹੜੇ ਵਾਤਾਵਰਨ ਪ੍ਰੇਮੀ ਜਾਂ ਦਰਖਤ ਪ੍ਰੇਮੀ ਹੈ।
ਅਸੀਂ ਦਰਖਤਾਂ ਨੂੰ ਪੁੱਤਾਂ ਵਾਂਗ ਪਾਲਦੇ ਹਾਂ, ਪਰ ਸਾਨੂੰ ਇਹ ਪਿਓਾਂ ਵਾਂਗੂ ਸਾਡੇ ਸਿਰ ਦੇ ਉੱਤੇ ਛਾਂ ਕਰਦੇ ਠੰਡੀ।
ਬਿਲਕੁਲ ਜੀ।
ਪਾਲਦੇ ਅਸੀਂ ਪੁੱਤਾਂ ਵਾਂਗ, ਪਰ ਇਹ ਸਾਡੀ ਜਿਹੜੀ ਸਾਨੂੰ ਦੇਖ, ਸਾਨੂੰ ਆਕਸੀਜਨ, ਸਾਨੂੰ ਸਾਹ ਦਿੰਦੇ ਆ ਜ਼ਿੰਦਗੀ ਜਿਉਣ ਵਾਸਤੇ, ਸਾਨੂੰ ਛਾਂ ਦਿੰਦੇ ਆ, ਸਾਨੂੰ ਮਤਲਬ ਹੋਰ ਬੜਾ ਕੁਝ ਦਿੰਦੇ ਆ, ਔਰਗੈਨਿਕ ਚੀਜ਼ਾਂ ਇਹਨਾਂ ਤੋਂ ਬੜੀਆਂ ਪ੍ਰਾਪਤ ਹੁੰਦੀਆਂ। ਇਹ ਸਾਡੇ ਪਿਓ ਬਣ ਕੇ ਸਾਡੀ ਮਤਲਬ ਪਾਲਣਾ ਕਰਦੇ ਜਿਹੜੇ ਦਰਖਤ ਹੈਗੇ, ਅਸੀਂ ਇਹਨਾਂ ਤੋਂ ਬਿਨਾਂ ਜਿੰਦੇ ਹੀ ਨਹੀਂ ਰਹਿ ਸਕਦੇ। ਇਸ ਕਰਕੇ ਦਰਖਤ ਹੋਣੇ ਬਹੁਤ ਜ਼ਰੂਰੀ ਹੈ। ਪਹਿਲਾਂ ਵੀ ਸਰਕਾਰਾਂ ਨੇ ਜਿਹੜੀਆਂ 4 ਲਾਈਨ ਮਤਲਬ ਨੈਸ਼ਨਲ ਹਾਈਵੇ ਕੱਢੀਆਂ, ਬੜੇ ਦਰਖਤਾਂ ਦੀ ਮਾਰ ਹੋਈ ਆ। ਮਲੋਟ ਰੋਡ ਹੋ ਗਈ, ਚੰਡੀਗੜ੍ਹ ਰੋਡ ਹੋ ਗਈ, ਬਠਿੰਡਾ ਜਿਹੜੀ, ਇਹ ਸਾਰੇ ਦਰਖਤ ਕੱਟ ਕੇ, ਪਰ ਸਰਕਾਰ ਨੇ ਪ੍ਰੋਸੈਸ ਭਾਵੇਂ ਸੀ, ਪਰ ਸਰਕਾਰ ਨੂੰ ਜਦੋਂ ਇਹ ਪ੍ਰੋਸੈਸ ਇਹ ਨਹੀਂ ਹੁੰਦਾ ਵੀ ਇਹ ਅੱਜ ਸ਼ਾਮ ਨੂੰ ਕੀਤਾ ਤੇ ਸੁਬਾਹ ਬਣ ਗਿਆ।
ਚਲੋ, ਉਹ ਤਾਂ ਇੱਕ
ਇਹ ਪ੍ਰੋਸੈਸ ਹੁੰਦਾ 10 ਸਾਲ ਜਾਂ 15 ਸਾਲ ਪਹਿਲਾਂ ਪ੍ਰੋਸੈਸ ਸ਼ੁਰੂ ਹੁੰਦੇ ਆ। ਜਦੋਂ ਪ੍ਰੋਸੈਸ ਪਹਿਲਾਂ ਸ਼ੁਰੂ ਹੁੰਦੇ ਤਾਂ ਉਸ ਟਾਈਮ ਸਰਕਾਰ ਨੂੰ ਜੇ ਉਹਦਾ ਦਰਖਤਾਂ ਦਾ ਪਹਿਲਾਂ ਹੀ ਉਹਦਾ ਮਤਲਬ ਉਹਦਾ ਬਣਾ ਕੇ ਜਿਹੜਾ ਬਜਟ ਹੁੰਦਾ, ਜਿਹੜਾ ਉਹਦਾ ਸਾਰਾ ਐਸਟੀਮੇਟ ਬਣਾ ਕੇ ਜਿੰਨੇ ਦਰਖਤ ਉਹਨਾਂ ਨੇ ਕੱਟਣੇ ਹੁੰਦੇ ਆ, ਉਹਨਾਂ ਦੇ ਨਕਸ਼ੇ ਦੇ ਵਿੱਚ ਪ੍ਰੋਸੈਸ 'ਚ ਆਉਣੇ ਹੁੰਦੇ ਆ, ਓਨੇ ਦਰਖਤ ਪਹਿਲਾਂ 10 ਸਾਲ ਪਹਿਲਾਂ ਨਵੇਂ ਲਾ ਦੇਣੇ ਚਾਹੀਦੇ ਆ।
ਬਿਲਕੁਲ, MADHU BHUSHAN ਜੀ ਨੇ ਜਿਵੇਂ
ਤਾਂ ਕਿ ਜਦੋਂ ਨੂੰ ਉਹ ਦਰਖਤ ਕੱਟਾਂਗੇ ਅਸੀਂ, ਉਹ ਜਿਹੜੇ ਦੂਸਰੇ ਦਰਖਤ ਓਨੇ ਆਬਾਦ ਹੋ ਜਾਣ।
ਆਬਾਦ ਹੋਣ। ਜਿਵੇਂ ਕਿ MADHU BHUSHAN ਜੀ ਨੇ ਦੱਸਿਆ ਕਿ ਇੱਕ ਦਰਖਤ ਨੂੰ ਪਾਲਣਾ ਘੱਟ ਤੋਂ ਘੱਟ 10 ਤੋਂ 15 ਸਾਲ ਦਾ ਸਮੇਂ ਲੱਗਦਾ ਹੈ। ਵੀ ਅਸੀਂ ਜਦੋਂ ਜੰਗਲਾਤ ਮਹਿਕਮੇ ਸੀ, ਸਾਨੂੰ ਪਤਾ ਵੀ ਅਸੀਂ ਜਿਹੜੇ ਦਰਖਤ ਆ ਉਹਨਾਂ ਨੂੰ ਕਿਵੇਂ ਪਾਲਿਆ, ਪਰ ਸਾਡੇ ਜਿਹੜੇ ਪਾਲੇ ਹੋਏ ਉਹ ਜਿਹੜੇ ਦਰਖਤ ਆ ਉਹਨਾਂ ਨੂੰ ਇੱਕ ਝਟਕੇ ਜੇ ਮਾਰ ਦਿੱਤਾ ਜਾਵੇ ਤਾਂ ਉਹ ਲੋਕ ਕਿਸ ਤਰ੍ਹਾਂ ਫੀਲ ਕਰਦੇ ਨੇ, ਲਓ ਤੁਹਾਨੂੰ ਸੁਣਾਉਂਦੇ ਹਾਂ। ਕੀ ਕਰ ਲਿਆ ਆਪਾਂ ਵਿੱਚ? ਇੱਕ ਸਲਿੱਪ ਰੋਡ ਦੀ ਖਾਤਰ ਕਿੰਨੇ ਦਰਖਤ ਹੈ ਜੀ ਉੱਥੇ?
30 ਦਰਖਤ ਤਕਰੀਬਨ ਸੁਣਿਆ ਮੈਂ ਫੇਸਬੁੱਕ ਤੇ ਜਿਹੜਾ ਚੱਲ ਰਿਹਾ ਸਿਸਟਮ, 30 ਦਰਖਤ ਕਹਿੰਦੇ ਕੱਟਣ ਦੀ ਉਹਨਾਂ ਨੇ ਮਨਜ਼ੂਰੀ ਲਈ ਹੈ, ਪਰ ਉਹ ਮਨਜ਼ੂਰੀ ਨਹੀਂ ਹੋਣੀ ਚਾਹੀਦੀ ਸੀ। ਉਸ ਵਾਸਤੇ ਪਹਿਲਾਂ ਲੋਕਾਂ ਦੇ ਵਿਊ ਲੈਣੇ ਚਾਹੀਦੇ ਸੀ ਸਰਕਾਰ ਨੂੰ ਵੀ ਇੱਥੇ ਦਰਖਤ ਕੱਟੇ ਜਾਣੇ ਚਾਹੀਦੇ ਨੇ।
ਡੀਸੀ ਸਾਹਿਬ, ਪ੍ਰਸ਼ਾਸਨ ਬੱਚਿਆਂ ਨੂੰ, ਸਟੂਡੈਂਟਾਂ ਨੂੰ ਬੁਲਾ ਕੇ ਦਰਖਤ ਲਾਉਣ ਦੇ ਬੜੀਆਂ ਸੰਸਥਾਵਾਂ ਹੈ, ਤੁਸੀਂ ਵੀ ਉਹਦੇ ਵਿੱਚ, ਤੁਸੀਂ ਵੀ ਦਰਖਤ ਨੂੰ ਯਾਨੀ ਕਿ ਪੌਦਿਆਂ ਦੀ ਜਿਹੜੀ ਉਹ ਪੈਦਾਵਾਰ ਨੂੰ ਵਧਾਉਣ ਲਈ ਇੰਨੇ ਉਪਰਾਲੇ ਕਰਦੇ ਹੋ, ਟਰੀ ਗਾਰਡ ਲਗਾਉਂਦੇ ਹੋ, ਉਹਨੂੰ ਪਾਣੀ ਸੁਬਾਹ ਸ਼ਾਮ ਪਾਣੀ ਪਾਉਂਦੇ ਹੋ, ਇੰਨੇ ਦਰਖਤ ਡੇਲੀ ਸਰਕਾਰ ਸਟੂਡੈਂਟਾਂ ਨੂੰ ਸਭ ਨੂੰ ਬੇਨਤੀ ਕਰਦੀ ਹੈ, ਰਿਕੁਐਸਟ ਕਰਦੀ ਹੈ ਕਿ ਤੁਸੀਂ ਵੱਧ ਤੋਂ ਵੱਧ ਦਰਖਤ ਲਾਓ। ਉਹ ਜਿਹੜੇ ਪ੍ਰੇਮੀ, ਦਰਖਤ ਪ੍ਰੇਮੀਆਂ ਦੇ ਮਨ ਤੇ ਕੀ ਬੀਤੀ ਹੋਊਗੀ ਸਰ?
ਦਰਖਤਾਂ ਬਾਰੇ ਤਾਂ ਦੇਖੋ, ਸਰਕਾਰ ਬੜਾ ਦਰਖਤਾਂ ਵਾਸਤੇ ਕਹਿ ਰਹੀ ਹੈ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ, ਮਤਲਬ ਸਮਾਜ ਸੇਵੀ ਸੰਸਥਾ ਤੋਂ ਕੈਂਪ ਲਗਾਏ ਜਾ ਰਹੇ ਆ, ਅਸੀਂ ਵੀ ਬੜੇ ਦਰਖਤ ਲਾਏ ਆ ਔਰ ਪੰਜਾਬ ਸਰਕਾਰ ਇਹਦੇ ਉੱਤੇ ਖਰਚਾ ਬੜਾ ਕਰ ਰਹੀ ਹੈ। ਸਾਡੇ ਬਠਿੰਡਾ ਨਗਰ ਨਿਗਮ ਨੇ ਪਤਾ ਨਹੀਂ ਕਿੰਨੇ ਟਰੀ ਗਾਰਡ ਲੋਕਾਂ ਨੂੰ ਫ੍ਰੀ ਵੰਡਤੇ ਹੋਣਗੇ, ਉਹਦੇ ਉੱਤੇ ਪਤਾ ਨਹੀਂ ਕਿੰਨਾ ਪੈਸਾ ਖਰਚ ਹੋਇਆ ਹੋਊਗਾ ਔਰ ਕਿੰਨੇ ਨਗਰ ਨਿਗਮ ਨੇ ਕਿੰਨੇ ਦਰਖਤ ਲਾਏ ਹੋਣਗੇ ਔਰ ਸਮਾਜ ਸੇਵੀ ਲੋਕਾਂ ਨੇ ਕਿੰਨੇ ਦਰਖਤ, ਮੈਂ ਵੀ ਬੜੇ ਦਰਖਤ ਲਾਏ, ਮੇਰਾ ਖਿਆਲ 500-700 ਹਜ਼ਾਰ ਦਰਖਤ ਮੈਂ ਵੀ ਲਾਤਾ ਹੋਊਗਾ।
ਬਿਲਕੁਲ ਵੰਡੇ ਆ ਜੀ। ਦਰਖਤ ਪ੍ਰੇਮੀਆਂ ਦਾ
ਤੇ ਬਾਕੀ ਜਿਹੜਾ ਦੇਖੋ ਜੀ ਸਿਸਟਮ ਹੈ, ਇਹ ਗਲਤ ਹੈ। ਦਰਖਤਾਂ ਦੀ ਸਾਂਭ ਸੰਭਾਲ ਸਰਕਾਰ ਨੂੰ ਕਰਨੀ ਚਾਹੀਦੀ ਹੈ। ਜੇ ਕੋਈ ਦਰਖਤਾਂ ਦੇ ਖਿਲਾਫ ਕੋਈ ਕਰਦਾ ਹੈ ਤਾਂ ਉਹਦੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਸਖਤ ਤੋਂ ਸਖਤ ਕਾਰਵਾਈ ਹੋਣੀ। ਜਿਵੇਂ ਕਿ MADHU BHUSHAN ਜੀ ਨੇ ਦੱਸਿਆ ਇਹਦੇ ਵਿੱਚ ਕਿਹੜੇ ਕਿਹੜੇ ਅਫਸਰ ਅੜਨਗੇ, ਉਹ ਇਹਨਾਂ ਨੇ ਦੱਸਿਆ ਵੀ ਕਿਹੜੇ ਕਿਹੜੇ ਅਫਸਰਾਂ ਤੇ ਗਾਜ ਗਿਰ ਸਕਦੀ ਹੈ। ਉੱਥੋਂ ਦੇ ਮੌਕੇ ਦੇ ਜਿਹੜੇ ਜਿਸ ਟਾਈਮ ਇਹ ਮਤਾ ਪਾਸ ਜਾਂ ਪਾਸ ਹੋਇਆ ਜਾਂ ਇਹ ਸਿਸਟਮ ਉਹ ਪ੍ਰੋਸੈਸ ਦੇ ਵਿੱਚ ਆਇਆ ਜਾਂ ਉਹਨਾਂ ਦੇ ਦੁਆਰਾ ਪ੍ਰੋਸੈਸਿੰਗ ਦੇ ਵਿੱਚ ਸਾਈਨ ਕੀਤੇ ਆ, ਉਹਦੇ ਵਿੱਚ ਕਿਹੜੇ ਕਿਹੜੇ ਅਫਸਰ ਅੜਨਗੇ?
ਇਹ ਦੇਖੋ, ਸਟਾਰਟਿੰਗ ਦੇ ਵਿੱਚ ਮਨਜ਼ੂਰੀ ਲੈਣ ਦੇ ਵਿੱਚ ਦੋ ਕਾਊਂਟਰ, ਜਿਹੜੇ ਦੋ ਮਤਲਬ ਟੇਬਲ ਹੁੰਦੇ ਆ, ਦੋ ਦਫ਼ਤਰ ਹੁੰਦੇ ਆ, ਇੱਕ ਉਹ ਉੱਥੇ ਜ਼ਿਆਦਾ ਮਤਲਬ ਔਖਾ ਹੁੰਦਾ ਮਨਜ਼ੂਰੀ ਲੈਣਾ। ਜੇ ਉਸ ਤੋਂ ਬਾਅਦ ਮਨਜ਼ੂਰੀ ਚੱਲ ਪਏ ਫਿਰ ਤਾਂ ਅੱਗੇ ਚੱਲਦੀ ਰਹਿੰਦੀ ਹੈ।
ਇਹ ਤਾਂ ਆਪਾਂ ਨੂੰ ਪਤਾ ਨਿੱਜੀ ਸਵਾਰਥ ਲਈ।
ਇਹਦੇ ਵਿੱਚ ਇੱਕ ਤਾਂ ਮਤਲਬ ਜਿਹੜਾ ਹੋਗਾ ਸਾਡਾ ਵਣ ਵਿਭਾਗ ਦਾ ਅਫਸਰ ਹੋਗਾ, ਸੀਨੀਅਰ ਅਫਸਰ ਜਿਹੜਾ ਸਟੇਟ ਦਾ ਹੁੰਦਾ, ਇੱਕ ਜਿਹੜਾ ਰੇਂਜ ਅਫਸਰ ਹੋਗਾ, ਵਨ ਰੇਂਜ ਅਫਸਰ, ਹਾਂ, ਜਿਹੜਾ ਚੈੱਕ ਕਰਕੇ ਆ ਉਹ ਬਲਾਕ ਅਫਸਰ ਹੁੰਦਾ, ਉਹ ਉੱਪਰਲੇ ਅਫਸਰਾਂ ਦੇ ਕਈ ਵਾਰੀ ਦਬਾਅ 'ਚ ਵੀ ਹੁੰਦਾ।
ਜਿਹੜਾ ਉਹਨੂੰ ਚੈੱਕ ਕਰਕੇ ਹੀ ਹੈ।
ਇਹਦੇ 'ਚ ਵਨ ਰੇਂਜ ਅਫਸਰ ਤੇ ਜਿਹੜਾ ਵਣ ਵਿਭਾਗ ਦੇ ਅਫਸਰ ਹੁੰਦਾ ਸਟੇਟ ਲੈਵਲ ਦਾ, ਉਹ ਦੋ ਜ਼ਿੰਮੇਵਾਰ ਹੁੰਦੇ ਆ। ਬਲਾਕ ਅਫਸਰ ਤਾਂ ਵਿਚਾਰਾ ਉਹ ਛੋਟਾ ਅਫਸਰ ਹੁੰਦਾ, ਉਹ ਕੋਈ ਗੱਲ ਨਹੀਂ, ਉਹਨੂੰ ਕਹਿ ਦਿੰਦੇ ਆ ਵੀ ਆ ਲਿਖ ਕੇ ਲਿਆ ਕੇ ਸਾਨੂੰ ਦੇ ਦਿਓ।
ਉਹ ਤਾਂ ਜੀ ਅਫਸਰਾਂ ਦਾ ਜਿਵੇਂ ਹੁਕਮ।
ਉਹਨੇ ਇਕੱਲੀ ਰਿਪੋਰਟ ਬਣਾਉਣੀ ਹੁੰਦੀ ਹੈ, ਉਹਨੇ ਮਨਜ਼ੂਰੀ ਨਹੀਂ ਦੇਣੀ ਹੁੰਦੀ, ਉਹਨੇ ਇਕੱਲੀ
ਸਰ, ਐਡਾ ਵੱਡਾ ਪ੍ਰੋਸੈਸ ਇਹਨਾਂ ਨੇ ਕਿਹੜੇ ਢੰਗ ਨਾਲ ਕਰ ਲਿਆ, ਇਹ ਸਮਝ
ਉਹਨੇ ਰਿਪੋਰਟ ਬਣਾਉਣੀ ਹੁੰਦੀ ਹੈ ਵੀ ਸਾਡੀ ਇੰਨੀ ਹੈਕਟੇਅਰ ਇਹਦੇ ਜ਼ਮੀਨ ਆਉਂਦੀ ਹੈ ਜੀ, ਇੰਨੇ ਇੰਨੇ ਦਰਖਤ ਆਉਂਦੇ ਆ। ਉਹ ਜਿਹੜੇ ਹੈਕਟੇਅਰ ਦੇ ਹਿਸਾਬ ਨਾਲ ਜਿਹੜੀ ਕੀਮਤ ਪਾਈ ਜਾਂਦੀ ਹੈ ਤੇ ਦਰਖਤਾਂ ਦੀ ਕੀਮਤ ਪਾ ਕੇ ਟੋਟਲ ਫੀਸ ਭਰਵਾਈ ਜਾਂਦੀ ਹੈ। ਇਹਦਾ ਮੇਰਾ ਖਿਆਲ 9 ਲੱਖ ਕੁਛ, ਮਤਲਬ 15-20 ਹਜ਼ਾਰ ਰੁਪਏ ਪਰ ਹੈਕਟੇਅਰ ਪਹਿਲਾਂ ਜਿਹੜੇ ਸਰਕਾਰ ਦੀ ਗਾਈਡਲਾਈਨ ਸੀ।
ਪਰ ਹੈਕਟੇਅਰ, ਹਾਂ।
ਉਸ ਤੋਂ ਬਾਅਦ ਜੇ ਕੋਈ ਚੇਂਜ ਹੋ ਗਈ ਹੋਵੇ ਤਾਂ ਕੋਈ ਵੈਲਿਊ ਵੱਧ ਗਈ ਹੋਵੇ ਤਾਂ ਮੈਨੂੰ ਉਹਦੇ ਬਾਰੇ ਨਹੀਂ ਪਤਾ।
ਸਰ, ਇਸ ਤਰ੍ਹਾਂ ਦਾ ਸਿੱਧੂ ਸਾਹਿਬ ਸਿੱਧੂ ਸਾਹਿਬ ਜੀ, ਜੇ ਇਸ ਤਰ੍ਹਾਂ ਇਹ ਜਿਹੜਾ ਪ੍ਰੋਸੈਸ ਹੋਇਆ ਹੈ, ਤਾਂ ਇਹ ਪ੍ਰੋਸੈਸ ਕੋਈ ਹੋਰ ਕਲੋਨੀਆਂ ਵਾਲੇ ਜਾਂ ਹੋਰ ਉਹਨਾਂ ਨੂੰ ਉਤਸ਼ਾਹ ਦੇਣ ਵਾਲੀ ਗੱਲ ਨਹੀਂ ਜੀ?
ਹਾਂਜੀ। ਨਹੀਂ, ਉਹ ਤਾਂ ਦੇਖੋ ਜੀ, ਇੱਕ ਇੱਕ ਕਲੋਨੀ ਨੂੰ ਮਨਜ਼ੂਰੀ ਮਿਲ ਗਈ, ਉਹ ਇੱਕ ਐਵੀਡੈਂਸ ਬਣ ਗਈ, ਮੁੜ ਕੇ ਸਾਰੀਆਂ ਸਾਰੀਆਂ ਕਲੋਨੀਆਂ ਵਾਲੇ ਲੈ ਲੈਣ।
ਉਹਨਾਂ ਨੂੰ
ਤੇ ਸਾਰੀਆਂ ਕਲੋਨੀ ਦੇ ਬਠਿੰਡੇ ਦੇ ਵਿੱਚ ਤਾਂ ਦਰਖਤ ਹੀ ਨਹੀਂ ਬਚਣਾ ਕੋਈ। ਸਾਰੀਆਂ ਸੜਕਾਂ ਦੇ ਉੱਤੇ ਕਲੋਨੀਆਂ ਹੀ ਕਲੋਨੀਆਂ ਪਈਆਂ। ਇਹ ਤਾਂ ਬਠਿੰਡੇ ਦੇ ਵਿੱਚ ਦਰਖਤ ਹੀ ਨਹੀਂ, ਲੋਕਾਂ ਨੂੰ ਸਾਹ ਲੈਣਾ
ਅਗਲਾ ਉਹਦੀ ਉਦਾਹਰਨ ਦਊਗਾ, ਦੇਖੋ ਜੀ, ਉਹਨਾਂ ਨੇ ਵੱਢ ਤੇ ਸਾਡੇ ਵੀ ਇੱਥੇ ਵੱਢੋ ਜੀ, ਸਾਡੇ ਵੀ ਇੱਥੇ।
ਬਠਿੰਡੇ ਦੇ ਵਿੱਚ ਤਾਂ ਪਹਿਲਾਂ ਹੀ ਲੋਕ ਦਮੇ ਦੇ ਮਰੀਜ਼ ਇੰਨੇ ਆ, ਕੈਂਸਰ ਦੇ ਮਰੀਜ਼ ਇੰਨੇ ਆ, ਪਤਾ ਨਹੀਂ ਕਿੰਨਾ ਵੀ। ਫਿਰ ਤਾਂ ਇੱਥੇ ਤਾਂ ਮਤਲਬ ਇੱਕ ਬੰਦਾ ਵੀ ਨਹੀਂ ਬਚਣਾ ਬਿਮਾਰੀ ਤੋਂ ਬਿਨਾਂ ਬਠਿੰਡੇ ਦੇ ਵਿੱਚ, ਜੇ ਇੰਨੇ ਦਰਖਤ ਹੀ ਕੱਟੇ। ਬਠਿੰਡੇ ਦੇ ਦਰਖਤਾਂ ਦੀ ਪਹਿਲਾਂ ਹੀ ਬਹੁਤ ਕਮੀ ਹੈ।
ਟਾਈਮ ਦੀ ਗੱਲ ਕਰਦੇ ਆਪਾਂ ਜੀ।
ਹਾਂ, ਬਹੁਤ ਕਮੀ ਹੈ ਦਰਖਤਾਂ ਦੀ, ਪਹਿਲਾਂ ਕਮੀ ਹੈ। ਦੇਖੋ ਹੁਣ ਥਰਮਲ ਵਾਲੀ ਜ਼ਮੀਨ ਦੇ ਵਿੱਚ ਦਰਖਤ ਸੀਗੇ, ਉੱਥੇ ਜਿਹੜੀ ਉਹਨਾਂ ਦੀ ਉਹ ਜਿਹੜੀ ਮਤਲਬ ਸੁਆਹ ਵਾਲੀ ਝੀਲ ਆ ਉਧਰ, ਉਹ ਵੀ ਸੁਆਹ ਸੂਹ ਚੱਕ ਲਈ ਕਾਂਗਰਸ ਸਰਕਾਰ ਥਰਮਲ ਬੰਦ ਕਰਿਆ, ਉਹ ਪਤਾ ਨਹੀਂ ਕਿੰਨੀ ਚੱਕ ਕੇ ਲੈ ਗਏ ਦਰਖਤ ਦਰੁਖਤ ਪੱਟ ਕੇ ਲੈ ਗਏ ਲੋਕ, ਹੋਰ ਸੜਕਾਂ ਤੋਂ ਪੱਟੇ ਗਏ, ਪਤਾ ਨਹੀਂ ਕਿੰਨੇ ਦਰਖਤ ਪੱਟੇ ਗਏ। ਬਠਿੰਡੇ ਦੇ ਵਿੱਚ ਦਰਖਤਾਂ ਦੀ ਬਹੁਤ ਕਮੀ ਹੈ। ਤੁਸੀਂ ਕਿਲੇ ਦੇ ਉੱਤੇ ਚੜ੍ਹ ਕੇ ਦੇਖੋ, ਪੂਰੇ ਸ਼ਹਿਰ ਦੇ ਵਿੱਚ ਤੁਹਾਨੂੰ ਕੋਈ ਦਰਖਤ ਹੀ ਨਜ਼ਰ ਆਉਂਦਾ ਇਕੱਲੀ ਰੇਲਵੇ ਦੇ ਏਰੀਏ ਦੇ ਵਿੱਚ ਤੁਹਾਨੂੰ ਦਰਖਤ ਨਜ਼ਰ ਆਉਣਗੇ ਜਾਂ ਜਿਹੜੀ ਹਾਈਵੇ ਸੜਕਾਂ ਆਉਣਗੀਆਂ। ਸ਼ਹਿਰ ਦੇ ਵਿੱਚ ਤੁਹਾਨੂੰ ਦਰਖਤ ਬਹੁਤ ਘੱਟ ਗਿਣਤੀ ਮਿੰਤੀ ਦੇ ਦਰਖਤ ਨਜ਼ਰ ਆਉਣਗੇ ਸਾਰੇ ਦਰਖਤ।
ਬਿਲਕੁਲ, ਛੋਟੇ ਹੁੰਦੇ ਸੀ, ਸਕੂਲ ਦੇ ਵਿੱਚ ਪੜ੍ਹਦੇ ਸੀ ਤਾਂ ਕਿਲੇ ਦੇ ਉੱਪਰ ਜਾ ਕੇ ਦੇਖਦੇ ਸੀ, ਸਾਨੂੰ ਲੋਕ ਮਕਾਨ ਘੱਟ ਤੇ ਦਰਖਤ ਵੱਧ ਨਜ਼ਰ ਆਉਂਦੇ ਸੀ।
ਇਸ ਟਾਈਮ ਸਾਰੇ ਮਕਾਨ ਹੀ ਮਕਾਨ ਨਜ਼ਰ ਆਉਂਦੇ, ਦਰਖਤ ਨਹੀਂ ਨਜ਼ਰ ਆਉਂਦੇ। ਇਹ ਤਾਂ ਸਰਕਾਰ ਨੂੰ ਵੈਸੇ ਇੱਕ ਮਤਲਬ ਸਰਕਾਰ ਨੂੰ ਇੱਕ ਹੋਰ ਨਵੀਂ ਪਾਲਿਸੀ ਬਣਾਉਣੀ ਚਾਹੀਦੀ ਹੈ ਵੀ ਜਦੋਂ ਕਿਸੇ ਘਰ ਦਾ ਨਕਸ਼ਾ ਪਾਸ ਕਰਾਉਣਾ, ਨਾਲ ਇੱਕ ਦਰਖਤ ਕੰਪਲਸਰੀ ਕਰਨਾ ਚਾਹੀਦਾ ਉਹਨੂੰ।
ਬਹੁਤ ਅੱਛੀ।
ਵੀ ਜਿਹੜਾ ਵੀ ਕੋਈ ਘਰ ਬਣਾਊਗਾ ਤੇ ਇੱਕ ਦਰਖਤ ਲਾਉਣਾ ਜ਼ਰੂਰੀ ਹੈ ਔਰ ਉਹਨੂੰ ਹਰ 6-6 ਮਹੀਨਿਆਂ ਬਾਅਦ ਨਗਰ ਨਿਗਮ ਦੇ ਜਿਹੜੇ ਨਿਗਰਾਨ ਇੰਜੀਨੀਅਰ ਹੈ, ਜਿਹੜੇ ਮਤਲਬ ਬਿਲਡਿੰਗ ਇੰਸਪੈਕਟਰ ਵੀ ਕਹਿੰਦੇ ਉਹਨਾਂ ਨੂੰ ਜਾਂ ਉਹ ਜੇਈ ਕਹਿੰਦੇ, ਉਹ ਜਾ ਕੇ 6-6 ਮਹੀਨੇ ਬਾਅਦ ਚੈੱਕ ਕਰਨ ਵੀ ਇਹਨੇ ਦਰਖਤ ਪੱਟਿਆ ਤਾਂ ਨਹੀਂ।
ਬਿਲਕੁਲ, ਬਿਲਕੁਲ।
ਹਰ 6 ਮਹੀਨੇ ਬਾਅਦ ਉਹਦੀ ਰਿਪੋਰਟ ਹੋਣੀ ਚਾਹੀਦੀ ਹੈ ਵੀ ਦਰਖਤ ਲੱਗਿਆ ਬੰਦੇ ਦੇ ਘਰੇ, ਇਨਸਾਨ, ਹਾਂ, ਇਸ ਘਰੇ ਦਰਖਤ ਲੱਗਿਆ, ਇਸ ਘਰੇ ਨਹੀਂ ਲੱਗਿਆ।
ਹੁੰਦੀ ਹੈ ਜੀ, ਹੁੰਦੀ ਹੈ ਜੀ, ਉਹ
ਹਰ ਇੱਕ ਘਰ ਨੂੰ ਨਕਸ਼ੇ ਦੇ ਨਾਲ ਇੱਕ ਦਰਖਤ ਲਾਉਣਾ ਜ਼ਰੂਰੀ ਹੈ, ਚਾਹੇ ਉਹ ਕਿਸੇ ਵੀ ਕਿਸਮ ਦਾ ਦਰਖਤ ਹੋਵੇ, ਉਹ ਜਿਹੜਾ ਆਕਸੀਜਨ ਦਿੰਦਾ ਹੋਵੇ ਸਾਨੂੰ।
ਬਹੁਤ ਅੱਛੀ ਰਾਏ ਦਿੱਤੀ ਸਿੱਧੂ ਸਾਹਿਬ ਨੇ। ਸਿੱਧੂ ਸਾਹਿਬ ਦੇ ਵਿਚਾਰ ਸੁਣੇ ਆਪਾਂ ਦਰਖਤਾਂ ਬਾਰੇ ਤੇ ਲੋਕਾਂ ਦੀ ਜਿਹੜੀ ਸੋਚ ਸੀ। ਸਿੱਧੂ ਸਾਹਿਬ ਨੇ 2-3 ਦਿਨ ਜਿਹੜੇ ਆ ਪ੍ਰੋਸੈਸਿੰਗ ਦੇ ਚੱਲ ਰਿਹਾ, ਲੋਕਾਂ ਵਿੱਚ ਜਾ ਕੇ ਵਿਚਾਰ ਸੁਣੇ, ਉਹ ਵਿਚਾਰ ਤੁਹਾਡੇ ਸਾਹਮਣੇ ਪੇਸ਼ ਕੀਤੇ। ਦਰਖਤ ਪ੍ਰੇਮੀਆਂ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਪਾਇਆ ਜਾ ਰਿਹਾ, ਆਮ ਲੋਕਾਂ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਪਾਇਆ ਜਾ ਰਿਹਾ ਤੇ ਲੋਕਾਂ ਨੂੰ ਜਿਹੜਾ ਇਹ ਮੈਸੇਜ ਹੈ, ਕਿਸ ਤਰ੍ਹਾਂ ਦਾ ਮੈਸੇਜ ਆ ਰਿਹਾ ਹੈ, ਕਿਉਂਕਿ ਸਿੱਧੂ ਸਾਹਿਬ ਨੇ ਜਿਵੇਂ ਦੱਸਿਆ ਕਿ ਬਾਕੀ ਕਲੋਨੀਆਂ ਵਾਲੇ ਵੀ ਕਹਿਣਗੇ ਵੀ ਸਾਡੀ ਵੀ ਸਲਿੱਪ ਰੋਡ ਇੱਥੇ ਬਣਾਓ, ਅਸੀਂ ਵੀ ਸਲਿੱਪ ਰੋਡ ਬਣਾ ਲਿਆ, ਆਹ ਜਿਹੜੇ ਦਰਖਤ ਆਉਂਦੇ ਆ ਇਹ ਵਿੱਚੋਂ ਸਾਨੂੰ ਵੱਢਣ ਦੀ ਮਨਜ਼ੂਰੀ ਦੇ, ਇਹ ਇੱਕ ਐਵੀਡੈਂਸ ਬਣ ਗਿਆ ਜੀ।
ਹਾਂ, ਇਹ ਬਿਲਕੁਲ ਐਵੀਡੈਂਸ ਹੈ। ਜੇ ਮਨਜ਼ੂਰੀ ਸਹੀ ਸਾਬਤ ਹੋ ਜਾਂਦੀ ਹੈ ਜਾਂ ਦੇਤੀ ਜਾਂ ਇਹਨਾਂ ਨੇ ਕਿਸੇ ਵੀ ਅਫਸਰ ਦੀ ਗਲਤੀ ਨਾਲ ਮਨਜ਼ੂਰੀ ਮਿਲ ਗਈ, ਪਰ
ਜੇ ਸਹੀ ਸਾਬਤ ਹੋ ਜਾਂਦੀ ਹੈ ਤਾਂ ਜੀ।
ਹਾਂ ਜੇ ਪਰ ਸਹੀ ਸਾਬਤ ਹੁੰਦੀ ਨਹੀਂ ਇਹ, ਕਿਉਂਕਿ ਇਹ ਮਨਜ਼ੂਰੀ ਨਹੀਂ ਮਿਲ ਸਕਦੀ। ਛੋਟੀ ਜਿਹੀ ਕਲੋਨੀ ਹੈ, ਉਹਦੇ ਐਡੀ ਐਡੀ ਕੋਈ ਵੱਡੀ ਸਮੱਸਿਆ ਨਹੀਂ ਉਹਨੂੰ ਦਰਖਤ ਕੱਟਣ ਦੀ। ਛੋਟਾ ਜਿਹਾ ਗੇਟ ਕੱਢਣਾ, ਉਹਨੇ ਗੇਟ ਕੱਢ ਸਕਦੇ ਸੀਗੇ, ਐਡੀ ਕੋਈ ਗੱਲ ਨਹੀਂ। ਪਰ ਇੰਨੇ 30 ਦਰਖਤ ਤਾਂ, 30 ਦਰਖਤ ਤਾਂ ਦੇਖੋ ਜੀ, 30 ਦਰਖਤ ਤਾਂ ਜੇ ਕਿਸੇ ਬੰਦੇ ਦੀ 20 50 ਕਿੱਲੇ ਜ਼ਮੀਨ ਸੜਕ ਦੇ ਉੱਤੇ ਲੱਗਦੀ, ਉਹ ਨਹੀਂ ਕੱਟਦਾ। ਉਹ ਵੀ ਜੇ ਟਰੈਕਟਰ ਲੰਘਾਉਣਾ ਤਾਂ ਇੱਕ ਦਰਖਤ ਕੱਟ ਕੇ ਬਾਅਦ ਤੋਂ ਬਾਅਦ ਆਪਣਾ ਰਸਤਾ ਬਣਾਉਂਦਾ। 30 ਦਰਖਤ ਤਾਂ ਬਹੁਤ ਵੱਡੀ ਗੱਲ ਹੈ, 30 ਦਰਖਤ
ਬਹੁਤ ਵਧੀਆ ਐਜੀਟੇਸ਼ਨ ਹੁਣ ਤਾਂ ਇਹ ਐਜੀਟੇਸ਼ਨ
30 ਦਰਖਤ ਕੱਟਣ ਦਾ ਮਤਲਬ ਹੁੰਦਾ ਤੁਸੀਂ ਮਤਲਬ 30 ਦਰਖਤ ਕੱਟਣ ਦਾ ਮਤਲਬ ਹੈ ਤੁਸੀਂ 1 ਲੱਖ ਬੰਦੇ ਦੀ ਆਕਸੀਜਨ ਰੋਜ਼ ਦੀ ਚੋਰੀ ਕਰ ਲਈ।
ਬਿਲਕੁਲ ਜੀ, ਬਿਲਕੁਲ ਜੀ। ਜਦੋਂ ਕਰੋਨਾ ਟਾਈਮ ਸੀ, ਉਦੋਂ ਇਹ ਹਦਾਇਤਾਂ ਆਈਆਂ ਸੀ ਵੀ ਇੱਕ ਦਰਖਤ ਕਿੰਨੇ ਬੰਦੇ ਨੂੰ ਆਕਸੀਜਨ ਦਿੰਦਾ ਜਾਂ ਇੱਕ ਦਰਖਤ ਕਿੰਨੇ ਏਰੀਏ ਨੂੰ ਵਾਤਾਵਰਨ ਨੂੰ ਸਾਫ਼ ਰੱਖਦਾ ਹੈ। ਸਿੱਧੂ ਸਾਹਿਬ, ਤੁਹਾਡਾ ਬਹੁਤ
30 ਦਰਖਤ 1 ਲੱਖ ਬੰਦੇ ਨੂੰ ਆਕਸੀਜਨ ਦਿੰਦੇ ਆ। ਘੱਟੋ ਘੱਟ 1 ਲੱਖ ਬੰਦੇ ਦੀ ਤੁਸੀਂ ਆਕਸੀਜਨ ਅੱਜ ਖੋਹ ਲਈ, ਉਹਨਾਂ ਦਾ ਹੱਕ ਮਾਰ ਲਿਆ, ਆਕਸੀਜਨ ਦਾ ਸਾਹ ਲੈਣ ਦਾ ਹੱਕ ਖਤਮ ਕਰਤਾ ਅੱਜ ਉਹਨਾਂ ਦਾ।
ਤੇ ਜਿਹੜੇ ਸਰ ਪੰਛੀਆਂ ਦਾ ਜਾਂ ਉਹ ਜਿਹੜੇ ਛੋਟੇ ਬੱਚੇ ਸੀ, ਹਜੇ ਉਹਨਾਂ ਨੇ ਦੁਨੀਆ ਦੇਖਣੀ ਸੀ।
ਉਹ ਤਾਂ ਅਸੀਂ ਗਿਣਤੀ ਨਹੀਂ ਕਰ ਸਕਦੇ। ਦੇਖੋ ਜੀ, ਇੱਕ ਦਰਖਤ ਦੇ ਉੱਤੇ 10 10, 15 15, 20 20 ਆਲ੍ਹਣੇ ਹੁੰਦੇ ਆ, ਜਿਹਨੂੰ ਅਸੀਂ ਆਲ੍ਹਣੇ ਕਹਿ ਦਿੰਦੇ ਆ, ਜਾਨਵਰਾਂ ਦੇ ਘੋਂਸਲੇ ਵੀ ਕਹਿ ਦਿੰਦੇ ਆ, ਆਲ੍ਹਣੇ ਵੀ ਕਹਿ ਦਿੰਦੇ ਆ। ਜੇ ਇੱਕ ਦਰਖਤ ਦੇ ਉੱਤੇ 10 ਵੀ ਹੋਏ ਤਾਂ 30 ਦਰਖਤ, 300 400 ਜਾਨਵਰ ਦਾ ਤੁਸੀਂ ਘਰ ਉਜਾੜਤਾ ਅੱਜ।
ਘਰ ਨਹੀਂ ਉਜਾੜਤਾ, ਨਾਲ ਕਤਲ ਵੀ ਕਰਤਾ।
ਬੱਚੇ ਨਾਲ ਕਤਲ ਹੋ ਗਏ ਉਹਨਾਂ ਦੇ, ਦਰਖਤਾਂ ਦੇ ਕਤਲ ਤਾਂ ਹੋਏ ਹੋਏ, ਨਾਲ ਉਹਨਾਂ ਦੇ ਜਾਨਵਰਾਂ ਦੇ ਵੀ ਕਤਲ ਹੋ ਗਏ ਅੱਜ।
ਇਹ ਸੀ ਸਾਡੇ ਗੁਰਮੀਤ ਸਿੰਘ ਸਿੱਧੂ, ਆਪਣੇ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਮੈਂਬਰ ਵੀ ਹੈ ਤੇ ਹਿਊਮਨ ਰਾਈਟਸ ਦੇ ਚੇਅਰਪਰਸਨ ਵੀ ਹੈ। ਇਹਨਾਂ ਨੇ 2 ਦਿਨ ਯਾਨੀ ਕਿ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਯਾਨੀ ਕਿ ਵਿਚਾਰਧਾਰਾ ਇਹਦੇ ਬਾਰੇ ਕੀ ਸੀ, ਇਹ ਦਰਖਤਾਂ ਬਾਰੇ ਜਾਂ ਲੋਕ ਕੀ ਸੋਚਦੇ ਹਨ, ਸੰਸਥਾਵਾਂ ਕੀ ਸੋਚਦੀਆਂ ਹਨ, ਤੁਹਾਡੇ ਸਾਹਮਣੇ ਰੱਖੀਆਂ ਨੇ ਤੇ ਅਸੀਂ ਸਿੱਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਸਿੱਧੂ ਸਾਹਿਬ ਤੁਹਾਡਾ।